ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਨਵਾਂ ਵਲੌਗ ਲੈ ਕੇ ਤੁਹਾਡੇ ਮੂਹਰੇ ਹਾਜ਼ਰ ਹਾਂ। ਸੋ ਦਿਲੋਂ ਸਤਿ ਸ੍ਰੀ ਅਕਾਲ ਆ ਤੇ ਜਿਹੜੇ ਆਪਣਾ ਨੂੰ ਪਿਆਰ ਦਿੰਦੇ ਆ, ਤੇ ਬਾਕੀ ਦਿਖਾਉਂਦੇ ਅੱਜ ਕੁਝ ਨਵਾਂ। ਤੁਸੀਂ ਬਸ ਇਦਾਂ ਹੀ ਪਿਆਰ ਦਿਆ ਕਰੋ, ਸਬਸਕ੍ਰਾਈਬ ਕਮੈਂਟ ਕਰਨਾ ਨਾ ਭੁੱਲਿਆ ਕਰੋ। ਸੋ ਕਰਦੇ ਵਲੌਗ ਦੀ ਸ਼ੁਰੂਆਤ। ਓਕੇ ਜੀ। ਲਸਣ ਵਿੱਚ ਕੱਲ ਹੀ ਪੈ ਜਾਂਦਾ, ਇਹ ਅਚਾਰ 'ਚ ਪੈਣਾ।
ਇਹਦਾ ਵੀ ਪੇਸਟ ਬਣਾਉਣਾ ਮੈਂ।
ਵਾਓ, ਕੀ ਬਾਤ ਹੈ!
ਫੇਰ ਅਚਾਰ ਬਣੇਗਾ।
ਇਹ ਮਤਲਬ ਇੰਨੀ ਨੌਲੇਜ ਹੈਗੀ ਆ, ਮੈਨੂੰ ਤੇ ਅੱਜ ਪਤਾ ਲੱਗਾ ਮੇਰੀ ਮੰਮੀ ਚ ਇੰਨੇ ਗੁਣ।
ਜਦੋਂ ਖਾਣਾ ਤੇ ਉਦੋਂ ਕਹਿਣਾ ਬੜਾ ਸਵਾਦ, ਤੇ ਫਿਰ ਨੌਲੇਜ ਤੇ ਤਾਂ ਹੀ ਬਣਾਉਣੀ ਆ।
ਹਾਂ, ਇਹ ਤੇ ਗੱਲ ਹੈਗੀ ਆ ਤਾਂ।
ਹੈਨਾ? ਹਾਂ ਲਾਜੇ, ਦੱਸ ਦੱਸ, ਤੂੰ ਆਣ ਕੇ ਚਾਰ ਖਾਣਾ ਨਾ,
ਓ ਮਾਈ ਗॉड ਲਾਜੂ।
ਹਾਂਜੀ।
ਚਾਰ ਖਾਣਾ ਨਾ, ਤੇ ਫਿਰ ਕਹਿੰਦਾ ਮੈਨੂੰ ਚਾਰ ਨਾਲ ਹੀ ਰੋਟੀ ਦਿਓ।
ਮੇਰੀ ਮੰਮੀ ਦਾ ਅਚਾਰ ਕਿਦਾਂ ਦਾ ਲੱਗਦਾ ਇਹਨੂੰ?
ਹੈਂ?
ਅੱਜ ਅਚਾਰ ਬਣ ਰਿਹਾ ਸਾਡੀ ਰਸੋਈ 'ਚ।
ਇਹ ਅੱਜ ਮੇਰੀ ਨੂੰਹ ਰਾਣੀ ਕਹਿੰਦੀ ਮੈਨੂੰ ਚਾਰ ਮੁੱਕ ਗਿਆ, ਬਣਾ ਕੇ ਦੇ।
ਭਾਬੀ।
ਹੋਰ।
ਜਸਵੰਤ ਦੀ ਮੰਮੀ।
ਹਾਂ, ਫਿਰ ਫਰਮਾਇਸ਼ਾਂ ਪੂਰੀਆਂ ਕਰਨੀਆਂ ਪੈਂਦੀਆਂ, ਮੈਨੂੰ ਘੜੀ ਰੈਸਟ ਵੀ ਨਹੀਂ ਕਰਨ ਦਿੰਦੇ।
ਆਹ।
ਯਾਰ ਪਿਆਰੀਆਂ ਨੂੰਹਾਂ ਨਾ, ਲਾਡਲੀਆਂ ਨੂੰਹਾਂ ਆ।
ਲਾਡਲੀਆਂ ਹੀ ਆ।
ਕੋਈ ਗੱਲਾਂ ਆ ਯਾਰ, ਲਾਡਲੀਆਂ ਨੂੰਹਾਂ, ਅਫਸਰ ਨੂੰਹਾਂ ਆ।
ਆਹੋ, ਠੀਕ ਆ।
ਅਫਸਰ ਫਿਰ ਜੋ ਆਰਡਰ ਕਰ ਦਿੰਦੀਆਂ ਫਿਰ ਕਰਨਾ ਪੈਂਦਾ ਆ। ਇੱਕ ਕੈਨੇਡੀ ਆ ਤੇ
ਤੇ
ਆਹ।
ਇੱਕ ਮੇਰੀ ਅਫਸਰ ਇੱਥੇ ਲੱਗੀ ਆ, ਮੇਰੀ ਅਫਸਰੀ ਆਹ ਅਫਸਰ।
ਆ ਯਾਦਗਾਰ ਹੈਗੀ ਆ।
ਇਹ ਧਾਮੀ ਸਾਹਿਬ ਨੇ ਕਿਤੇ ਕੱਪ ਕੇ ਗਿਫਟ ਦਿੱਤਾ ਸੀ ਤੇ ਦੇਖੋ ਜੀ ਮਾਸੀ ਜੀ ਕਹਿੰਦੇ ਧਾਮੀ ਸਾਹਿਬ ਮੋਨੇ ਵੀ ਸੀਗੇ।
ਮਾਸੀ ਦੀ ਕੁੜੀ ਨੇ ਦਿੱਤਾ ਸੀ।
ਦੇਖੋ ਜੀ, ਕਦੇ ਕਦੇ ਸਾਡੀ ਮੋਨੇ ਵਾਲੀ ਲੁੱਕ। ਮੈਂ ਕਿਹਾ ਚੱਲ ਤੁਹਾਨੂੰ ਦਿਖਾ ਹੀ ਦਵਾਂ।
ਮੈਂ ਤਾਂ ਖਰੇ ਭਾਬੀ ਨੇ ਦਿੱਤਾ ਫੁੱਲ ਬਣਾ ਕੇ।
ਆਓ ਸਾਡੀ ਜੈਨ ਖੜੀ, ਪੁਰਾਣੀ ਜੈਨ ਮਿੱਤਰਾਂ ਦੀ। ਓਏ ਹੋਏ ਹੋਏ ਹੋਏ, ਯਾਦਾਂ ਹੈ। 11 11 ਨੰਬਰ ਜੈਨ ਪਤਾ ਨਹੀਂ ਕਿੰਨੇ ਹੁਣ ਲੈ ਲਈ ਆ। ਪਹਿਲਾਂ ਅਸੀਂ ਸਾਡੇ ਕੋਲ ਸੀਗੀ, ਫਿਰ ਅਸੀਂ ਵੇਚੀ ਹਰਿੰਦਰ ਨੂੰ।
ਹੂੰ। ਹੂੰ।
ਹਰਿੰਦਰ ਤੋਂ ਫੇਰ ਸਾਲੇ ਮੇਰੇ ਨੇ ਲਈ ਸਿੱਖਣ ਲਈ, ਫੇਰ ਸਾਲੇ ਨੇ ਗੱਡੀ ਨਵੀਂ ਲੈ ਲਈ, ਫੇਰ ਗੱਡੀ ਵੇਚੀ।
ਅੱਛਾ।
ਕਿਹੜੀ ਲਈ ਸਾਲੇ ਨੇ ਗੱਡੀ? ਕਿਹੜੀ, ਨਾਂ ਕੀ ਉਹਦਾ?
ਉਹ ਹੈ ਜਿਹੜੀ ਉਹ ਕਾਲੀ ਜੀਪ ਆ, ਤੇ ਜੀਪ ਕੰਪਸ, ਤੇ ਫੇਰ ਮੁੜ ਕੇ ਕਾਦੀਆਂ ਦੇ ਮੁਸਲਮਾਨ ਨਹੀਂ ਲੱਜ ਪਾ, ਉਹਨਾਂ ਨੂੰ ਵੇਚੀ।
ਮੈਨੂੰ ਚਾਰ ਭੁੱਲ ਗਿਆ।
ਫਿਰ ਹੁਣ ਪਤਾ ਨਹੀਂ ਕਿੱਥੇ
ਹੂੰ।
ਲੈ ਭਰਾਵਾ, ਤੇਰਾ ਚਾਰ ਤਿਆਰ ਕਰਕੇ ਦੇਨੇ ਆ।
ਹੈਗੀ ਆ। ਦੱਸੋ ਹੁਣ ਮਾੜਾ ਜਿਹਾ ਸਿਸਟਮ ਜਿਹਾ ਕਰਕੇ।
ਇਹ ਹੁਣ ਬਾਅਦ ਚ ਕਰੂੰਗੀ, ਅਜੇ ਮੈਂ ਤੇਲ ਪਾ ਕੇ ਨਾ ਉਹ
ਅੱਛਾ, ਅਜੇ ਤੱਕ ਫਿਰ ਜਿਹੜੇ ਪ੍ਰੋਸੀਜਰ ਮੈਨੂੰ ਸੱਦ ਲਿਓ ਫਿਰ, ਠੀਕ ਆ?
ਉਹ ਅਜੇ ਮੈਂ ਕਰਨਾ ਉਹਨੂੰ ਪੀਹਣਾ ਆ ਮਸਾਲੇ
ਅੱਛਾ,
ਆਹੋ ਫੇਰ।
ਨੂੰ, ਫੇਰ ਪਹਿਲਾਂ ਧੁੱਪੇ ਸੁਕਾਇਆ ਹਨਾ।
ਹਾਂ, ਫਿਰ ਮੈਨੂੰ ਦੱਸਿਓ, ਠੀਕ ਆ?
ਹਾਂ।
ਹੋ ਗਿਆ ਤਿਆਰ ਹੁਣ?
ਹੋਰ ਇਹਦੇ ਚ ਉਹੀ ਮਸਾਲਾ ਜਿਹੜਾ ਗਾਜਰਾਂ ਚ ਪਾਈਦਾ, ਉਹੀ ਸਾਰਾ ਕੁਝ ਪਾਇਆ।
ਆ ਨਿੰਬੂ।
ਹਾਂ, ਨਿੰਬੂ ਵਿੱਚ ਨਿਚੋੜਤਾ ਬਸ।
ਤੇ ਹੁਣ ਓਕੇ।
ਇਹ ਤਿਆਰ ਹੋ ਗਿਆ।
ਸ਼ੋ ਕੀ ਬਾਤ ਆ!
ਹੂੰ। ਵਧੀਆ ਨਾ?
ਆ ਨਹੀਂ, ਮਿਰਚਾਂ ਦਾ ਅਚਾਰ ਤੇ ਵਧੀਆ ਹੁੰਦਾ ਆ।
ਲੈ, ਬਣ ਗਿਆ, ਤਿਆਰ ਹੋ ਗਿਆ ਚਾਰ। ਖਾ, ਉੱਤੇ ਮਿਰਚ ਰੱਖ ਰੋਟੀ ਤੇ, ਮੱਖਣ ਦਾ ਪੇੜਾ ਰੱਖ, ਦੇਖ ਕਿੱਦਾਂ ਨਜ਼ਾਰਾ, ਫਿਰ ਮਿਰਚਾਂ ਦਾ ਸਵਾਦ ਆਉਂਦਾ।
ਇਹ ਸਭ ਤੋਂ ਵਧੀਆ। ਜਦੋਂ ਕਿਸੇ ਸਬਜ਼ੀ ਨੂੰ ਦਿਲ ਨਾ ਕਰੇ ਫਿਰ ਅਚਾਰ ਸਭ ਤੋਂ ਵਧੀਆ। ਚਾਹ ਪਾ ਦਿਓ।
ਚਾਹ ਲੈ ਲੈ।
ਬੀਬੀ ਦੀਆਂ ਸੁਣਨੀਆਂ ਸੀ ਗੱਲਾਂ, ਬੀਬੀ ਦੇ ਉੱਪਰ ਬਹਿ ਜਾਂਦੀ ਟਾਈਮ ਨਾਲ ਹੀ ਜਾ ਕੇ, ਤੇ ਕਰਨਾ ਕੀ ਆ।
ਆਹ ਹੁਣ ਉਹ ਥੱਲੇ ਭਲਾ ਸੇਕ ਚ ਉੱਥੇ।
ਖਿਲਾ ਰਿਹਾ
ਬਾਹੂ ਕੋਈ ਗੱਲ ਨਹੀਂ, ਜੂੜਾ ਹੀ ਬਾਹੂ, ਟੈਨਸ਼ਨ ਲੈਣੀ।
ਬਾਊ, ਆਪਾਂ ਧੂੜ ਪੱਟਣੀ ਜ਼ਿੰਦਗੀ 'ਚ, ਠੀਕ ਆ? ਖੁੱਤੀ ਪਾ ਦੇਣੀ ਆ। ਇੱਕ ਸਾਡਾ ਯਾਰ ਪਾਮੋ ਚਲ ਗਿਆ ਬਾਹਰ, ਜਦੋਂ ਗਿਆ ਫੇਰ ਮੈਂ ਚੱਲਿਆ। ਉਹ ਜਿੰਨਾ ਚਿਰ ਮੇਰੀ ਜ਼ਿੰਦਗੀ 'ਚ ਕਲੈਣਾ ਰਿਹਾ ਨਾ, ਉਹ ਜ਼ਿੰਦਗੀ 'ਚ ਮੈਂ ਚੱਲਿਆ ਹੀ ਨਹੀਂ। ਹੁਣ ਮੈਨੂੰ ਹੁਣ ਆਇਆ ਹੈਂ, ਹੁਣ ਵਿਚਾਰੇ ਦੀ ਯਾਦ ਆਉਂਦੀ ਹੈ। ਪਾਮੋ ਆ ਜਾ ਓਏ। ਉਹਨੇ ਕਹਿਣਾ, ਸਾਲਿਆ ਮੈਂ ਆ ਗਿਆ ਤੇ ਮੁੜ ਕੇ ਮੈਂ ਭੁੱਖਾ ਮਰਨਾ ਆ। ਨਹੀਂ ਚਲੋ ਯਾਰ, ਨਜ਼ਾਰੇ ਲੈਣ ਭਰਾ ਆ ਆਪਣੇ। ਤੇ ਆ ਵੇਖ ਲਾ ਬੈਠਾ ਆ ਇੱਥੇ, ਗੱਲਾਂ ਬਾਤਾਂ ਮਾਰੀ ਜਾਂਦਾ ਆ। ਤੂੰ ਮਿਸ ਕਰਦਾ ਕਿ ਨਹੀਂ ਧਾਮੀ ਸਾਹਿਬ ਨੂੰ? ਗਿਆ ਇਟਲੀ ਸੀਗਾ ਹਨਾ। ਤੇ ਬੀਬੀ ਸਾਡੀ ਉੱਪਰ ਆ, ਤੇ ਉਹਨੂੰ ਵੀ ਮਿਲਦੇ ਆ ਜਾ ਕੇ। ਤੇ ਮੰਮੀ ਸਾਡੀ ਅਚਾਰ ਚੂਰ ਬਣਾ ਰਹੀ ਆ, ਤੇ ਉਹ ਵੀ ਦਿਖਾਉਂਦੇ ਤੁਹਾਨੂੰ ਅੱਜ। ਹਾਂਜੀ, ਹੋ ਗਿਆ ਕੰਮ ਕਿ ਨਹੀਂ?
ਬਸ ਹੋ ਗਿਆ, 2 ਮਿੰਟ ਬੰਦ ਕਰਦਾ।
ਲਓ ਜੀ, ਹੁਣ ਫਾਈਨਲੀ ਅਚਾਰ ਬਣਨ ਲੱਗਾ ਆ। ਮਿਰਚਾਂ ਵਾਲਾ ਤਾਂ ਪੈ ਗਿਆ, ਉਹ ਤੇ ਚੱਲ ਮਾੜਾ ਮੋਟਾ ਹੀ ਕੰਮ ਸੀਗਾ। ਤੇ ਹੁਣ ਪੈਣਾ ਆ ਗਾਜਰ ਤੇ ਗੋਭੀ ਦਾ ਅਚਾਰ।
ਇਹਨੂੰ ਜ਼ਿਆਦਾ ਟਾਈਮ ਲੱਗਦਾ।
ਇਹ ਪੈ ਗਿਆ ਤੇਲ ਵਿੱਚ, ਪਹਿਲਾ ਗੇਅਰ ਪੈ ਗਿਆ ਜੀ ਗੱਡੀ ਦਾ। ਤੇ ਹੁਣ ਅੱਗੇ ਦੱਸਦੇ ਆਂ ਕੀ ਗੱਲਬਾਤ ਹੁੰਦੀ ਆ। ਵੀ ਹਾਲ ਚਾਲ ਪੁੱਛ ਲਈਏ। ਬੀਬੀ ਸਾਡੀ ਉੱਪਰ ਬੈਠੀ ਹੈ ਕੋਠੇ ਤੇ, ਥੱਲੇ ਨਹੀਂ ਬਹਿੰਦੀ ਬੀਬੀ। ਕੀ ਕਰੀਏ ਬੀਬੀ ਦਾ? ਓਹੋ, ਕੈਸੇ ਹੋ? ਹੈਲੋ, ਆ ਬੀਬੀ ਹੈ ਮੇਰੀ। ਹਾਂਜੀ। ਚਾਹ, ਚਾਹ। ਕਹਿੰਦੀ ਚਾਹ ਭੇਜ ਮੰਮੀ, ਚਾਹ।
ਸੰਤਰਾ ਸੁੱਕਿਆ ਜਿਹਾ ਹੈਗਾ।
ਚਾਹ ਪੀਣੀ ਆ? ਦੇਖ ਲਈ, ਬਣਾ ਲਈ ਵੀਡੀਓ।
ਨਾਲ ਕੁਝ ਮਾੜਾ ਜਿਹਾ ਭੁੱਖ ਲੱਗੀ ਆ।
ਹਾਂਜੀ। ਬੀਬੀ, ਬਹਿ ਗਏ ਹੋ? ਭਰਾਵਾ, ਤੁਸੀਂ ਤਾਂ ਥੱਲੇ ਹੀ ਨਹੀਂ ਆਉਂਦੇ, ਕੀ ਗੱਲ?
ਕੀ ਕਰੀਏ ਫਿਰ ਹੁਣ ਥੱਲੇ ਉੱਤੇ।
ਹੈਂ? ਮੈਨੂੰ ਤਾਂ ਤੇਰੇ ਦਰਸ਼ਨ ਹੀ ਨਹੀਂ ਹੋਏ ਸਵੇਰ ਦੇ।
ਦਰਸ਼ਨ ਤੇ ਹਰਾਮਜ਼ਾਦਾ, ਫਿਰ ਕਿੱਥੇ ਸਵੇਰ ਦਾ ਉਜੜਿਆ ਹੁਣ ਆਇਆ ਤੂੰ।
ਮੈਂ ਤਾਂ ਥੱਲੇ ਲੰਮਾ ਪਿਆ।
ਕਿੱਥੋਂ ਲੰਮਾ ਪਿਆ ਸੀ ਥੱਲੇ?
ਮੈਂ ਤਾਂ ਕਿਤੇ ਵੀ ਨਹੀਂ ਗਿਆ।
ਹਾਂ, ਗਿਆ ਤੂੰ ਕਿਤੇ, ਮੈਂ ਸਵੇਰ ਦਾ ਦੇਖਿਆ ਹੀ ਨਹੀਂ ਮੈਂ ਤੈਨੂੰ।
ਮੈਂ ਆਪਣੀ ਬੀਬੀ ਨੂੰ ਛੱਡ ਕੇ ਜਾਨਾ ਕਿਤੇ?
ਨਾ, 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 ਕਿੱਥੇ ਜਾਂਦਾ ਬੀਬੀ ਨੂੰ ਛੱਡ ਕੇ?
ਮੈਂ ਬੀਬੀ ਨਾਲ ਇੰਨਾ ਪਿਆਰ ਕਰਦਾ।
ਝੂਠ ਬੋਲਦਾ ਤੂੰ।
ਤੇ ਬੀਬੀ ਤੂੰ ਥੱਲੇ ਬੈਠਿਆ ਕਰ ਹਾਂ, ਤੂੰ ਉੱਪਰ ਕਿਉਂ ਬਹਿਨੀ ਆ?
ਉਹ ਮੈਨੂੰ ਉੱਤੇ ਮੱਖੀਆਂ ਤੋਂ ਡਰ ਲੱਗਦਾ।
ਉੱਤੇ ਮੱਖੀਆਂ? ਉੱਤੇ ਸਗੋਂ ਜ਼ਿਆਦਾ, ਥੱਲੇ ਘੱਟ ਆ।
ਨਾ, ਨਾ, ਥੱਲੇ ਬਹੁਤ ਮੱਖੀਆਂ।
ਥੱਲੇ ਆਂਦੀ, ਹੁਣ ਗਰਮੀ ਪੈਣ ਲੱਗ ਪਈ ਆ।
ਨਹੀਂ, ਅਜੇ ਨਹੀਂ ਮੈਨੂੰ ਲੱਗਦੀ ਗਰਮੀ। ਹੁਣ ਮੈਂ ਦੇਖ ਪੱਖਾ ਬੰਦ ਉਸਲੇ ਦਾ ਕਰ ਦਿੱਤਾ ਮੈਂ।
ਤੈਨੂੰ ਗਰਮੀ ਕਦੋਂ ਲੱਗਦੀ ਆ?
ਗਰਮੀ ਬਸ ਜਦੋਂ ਜ਼ਿਆਦਾ ਲੱਗੀ।
ਉਧਰ ਮੰਮੀ ਅਚਾਰ ਬਣਾਉਂਦੀ ਪਈ ਆ।
ਆਹੋ, ਅਚਾਰ ਮੈਂ ਹੀ ਦਿੱਤਾ।
ਚੱਲ ਹਾਂ ਬੀਬੀ, ਥੱਲੇ ਅਚਾਰ ਬਣਾਈਏ ਇਕੱਠੇ ਥੱਲੇ।
ਮੈਂ ਹੀ।
ਬੀਬੀ ਸਾਡੇ ਥੱਲੇ ਉਤਰਦੇ ਹੋਏ। ਫੜਾਂ ਬੀਬੀ ਮੈਂ?
ਨਹੀਂ, ਨਹੀਂ।
ਭਰਾਵਾ, ਲੋਕੀ ਕਹਿੰਦੇ ਤੂੰ ਫੜਦਾ ਨਹੀਂ ਬੀਬੀ ਨੂੰ, ਵੀਡੀਓ ਬਣਾਉਂਦਾ ਰਹਿਨਾ ਆ।
ਨਹੀਂ, ਨਹੀਂ।
ਮੈਂ ਕਿਹਾ ਬੀਬੀ ਮੇਰੀ ਹੱਥ ਲਾਉਣ ਨਹੀਂ ਦਿੰਦੀ ਮੈਨੂੰ, ਮੈਂ ਕੀ ਕਰਾਂ?
ਜਿਸ ਤਰ੍ਹਾਂ ਏਦਾਂ ਮੈਂ ਠੀਕ ਹਾਂ।
ਕਈ ਮੈਨੂੰ ਕਹਿੰਦੇ ਤੈਨੂੰ ਬੋਲਣ ਦੀ ਅਕਲ ਨਹੀਂ ਬੀਬੀ। ਕਈ ਤੇਰੇ ਪੋਤੇ ਨੂੰ ਏਦਾਂ ਕਹਿੰਦੇ ਕਿ ਤੇਰੇ ਪੋਤੇ ਨੂੰ ਬੋਲਣ ਦੀ ਅਕਲ ਨਹੀਂ ਹੈਗੀ ਬੀਬੀ ਨਾਲ। ਕਈ ਹੈਗੇ ਇੱਕ ਦੋ, ਤੈਨੂੰ ਪਤਾ ਹੀ ਆ ਵਿੱਚ। ਜੇ 100 ਚੰਗੇ ਆ ਤੇ ਇੱਕ ਦੋ ਵਿੱਚ ਇਹ ਵੀ ਹੈਗੇ ਜਿਹੜੇ ਸੜਦੇ ਫੁੱਕਦੇ ਰਹਿੰਦੇ ਆ। ਪਰ ਆਪਾਂ ਇਹੋ ਜਿਹੇ ਦੀ ਟੈਨਸ਼ਨ ਨਹੀਂ ਲਈਦੀ। ਤੂੰ ਮੇਰੇ ਨਾਲ ਹੈਗੀ ਆ ਨਾ? ਤੂੰ ਦੱਸ, ਤੈਨੂੰ ਮੈਂ ਕਦੀ ਚੰਗੀ ਮਾੜੀ ਕਹੀ?
ਨਾ।
ਤੇ ਮੈਨੂੰ ਕਹਿੰਦੇ ਵੀ ਇੱਕ ਦਾ ਮੈਸੇਜ ਅੱਜ ਆਇਆ, ਪਤਾ ਨਹੀਂ ਕੀ ਕਹਿੰਦੇ ਤੈਨੂੰ, ਅਕਲ ਨਹੀਂ ਹੈਗੀ ਜੇ ਵੋ। ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਆਪਣੀ ਅਕਲ ਸਾਂਭ ਕੇ ਰੱਖੋ। ਕਿਉਂ ਬੀਬੀ?
ਅੱਛਾ, ਤੈਨੂੰ ਅਕਲ ਹੈ ਨਹੀਂ?
ਆਹੋ। ਮੈਂ ਕਿਹਾ ਜਿੰਨੀ ਅਸੀਂ ਆਪਣੇ ਮਾਪਿਆਂ ਦੀ ਕਦਰ ਕਰੀਦੀ ਨਾ, ਤੁਸੀਂ ਨਹੀਂ ਕਰ ਸਕਦੇ।
ਕਰ ਸਕਦੇ।
ਠੀਕ ਆ?
ਠੀਕ ਆ।
ਆਹੋ।
ਨਹੀਂ, ਇਹਦਾ ਮਤਲਬ ਇਹ ਹੋਣਾ ਵੀ ਤੂੰ ਤੂੰ ਕਰਕੇ ਬੋਲਦਾ ਸੀ ਤਾਂ ਆਪਾਂ ਤੇ ਬੋਲੇ ਤਾਂ ਬੱਚਿਆਂ ਵਾਂਗੂ ਲਾਡ
ਤੂੰ ਬੀਬੀ, ਤੂੰ ਇਸ ਕਰਕੇ ਕਹੀਦਾ, ਮੈਂ ਹੁਣ ਤੁਸੀਂ ਕਹਿਣ ਲੱਗ ਪਾ ਨਾ, ਉਹ ਪਿਆਰ ਨਹੀਂ ਫਿਰ ਰਹਿਣਾ। ਤੂੰ ਜਿੱਦਾਂ ਕਹਿੰਦੇ ਵੀ ਤੂੰ ਕਰਕੇ ਬੋਲਦਾ ਬੀਬੀ ਨੂੰ, ਤੂੰ ਸਾਡਾ ਪਿਆਰ ਆ, ਇੱਕ ਪਿਆਰ ਕਰਕੇ ਕਹਿਣਾ ਮੈਂ ਬੀਬੀ ਤੈਨੂੰ।
ਅੰਮ੍ਰਿਤ, ਰੱਬ ਨੂੰ ਨਹੀਂ ਕਿਸੇ ਨੇ ਬਖਸ਼ਿਆ।
ਆਹੋ, ਤੇ ਫੇਰ ਅਸੀਂ ਤੇ ਚੀਜ਼ ਹੀ ਕੁਛ ਨਹੀਂ।
ਕੋਈ ਚੀਜ਼ ਹੀ ਨਹੀਂ ਹੈ।
ਅਸੀਂ ਨਹੀਂ ਐਡੀ ਟੈਨਸ਼ਨ ਲਈਦੀ, ਕਿਉਂ ਬੀਬੀ?
ਔਰ ਖਾ ਲੈ ਲੈਣਾ।
ਖਸਮਾਂ ਨੂੰ ਖਾਵੇ।
ਕਹਿੰਦਾ ਕੋਈ ਕਹਿੰਦਾ।
ਕਹਿੰਦਾ ਤੇ ਕਹਿੰਦਾ ਰਹਵੇ, ਜੱਟ ਰਹਿਣਗੇ ਨਜ਼ਾਰੇ ਜ਼ਿੰਦਗੀ ਦੇ।
ਨਜ਼ਾਰੇ। ਹਾਂਜੀ।
ਹਾਂ।
ਬਸ ਠੀਕ ਆ।
कुत्ता भौंकता है, भौंकने दो।
ਭੌਂਕਣੇ दो।
क्या करे?
ਆਪੇ ਹਟ ਜੂਗਾ।
कुत्ता भौंकता है, भौंकने दो।
ਭੌਂਕ ਭੌਂਕ ਕੇ ਹਟ ਜੂਗਾ ਆਪੇ।
ਭੌਂਕ ਭੌਂਕ ਕੇ ਆਪੇ ਹਟ ਜੂਗਾ।
ਆਪੇ।
ਬੀਬੀ, ਇੱਥੇ ਆ ਅੰਦਰ, ਇਹਨੂੰ ਦੱਸ ਮੰਮੀ, ਬੀਬੀ, ਮੰਮੀ ਨੂੰ ਇੱਥੇ ਦੱਸ ਆਣ ਕੇ ਵੀ ਕਿੱਦਾਂ ਪਾਈਦਾ ਅਚਾਰ ਇੱਧਰ। ਬੀਬੀ ਜੀ ਚਾਹ ਪੀ ਰਹੇ ਨੇ ਸ਼ਾਮ ਦੀ। ਬੀਬੀ ਨੂੰ ਮੈਂ ਧੱਕੇ ਨਾਲ ਥੱਲੇ ਲੈ ਕੇ ਆਂਦਾ। ਮੈਂ ਕਿਹਾ ਬੀਬੀ ਥੱਲੇ ਆ, ਤੂੰ ਉੱਪਰ ਬੈਠੀ ਨਹੀਂ, ਮੁਖੜਾ ਇੱਧਰ ਕਰ। ਤੇਰਾ ਮੁਖੜਾ ਬੜਾ ਜ਼ਰੂਰੀ, ਨਹੀਂ ਤੇ ਫਿਰ ਨੀਂਦ ਨਹੀਂ ਆਉਣੀ। ਬੀਬੀ, ਸਤਿ ਸ੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਸਾਰੇ ਜਣਿਆਂ ਨੂੰ ਸਤਿ ਸ੍ਰੀ ਅਕਾਲ।
ਕਹਿ ਮੇਰੇ ਪੋਤੇ ਨੂੰ ਮਾੜੇ ਚੰਗੇ ਮੈਸੇਜ ਨਾ ਕਰਿਆ ਕਰੋ। ਬੀਬੀ, ਕਹਿ ਦੇ, ਕਹਿ ਮੇਰੇ ਪੋਤੇ ਨੂੰ ਮਾੜਾ ਚੰਗਾ ਨਹੀਂ ਕੋਈ ਕਹਿਣਾ ਕਿਸੇ ਨੇ।
ਮੇਰਾ ਪੋਤਾ ਮੇਰੀ ਜਾਨ ਹੈ, ਕਦੇ ਚੰਗਾ ਮਾੜਾ ਨਹੀਂ ਕਹਿਣਾ ਕਿਸੇ ਨੇ ਵੀ।
ਹਾਂ, ਕਹਿ ਪਿਆਰ ਕਰਿਆ ਕਰੋ। ਬੀਬੀ, ਓਦਾਂ ਸਾਰੇ ਪਿਆਰ ਹੀ ਕਰਦੇ ਆ।
ਪਿਆਰ।
ਇੱਕ ਅੱਧਾ ਤੈਨੂੰ ਪਤਾ ਹੀ ਆ, ਕੋਈ ਹੁੰਦਾ ਹੀ ਆ ਵਿੱਚ। ਚਲੋ ਛੱਡੋ, ਬਾਕੀ ਛੱਡੋ, ਹੁਣ ਤੁਸੀਂ ਦੱਸੋ। ਹੈਂ?
ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, don't worry.
ਕੁਛ ਗਲਤ ਬੋਲ ਹੁੰਦਾ ਤਾਂ ਸਮਝਾਉਂਦੇ।
ਕਹਿੰਦੇ ਆ, ਨਹੀਂ ਨਹੀਂ, ਮੈਂ ਨਹੀਂ ਗੁੱਸਾ ਕਰਦਾ ਨਾ, ਕੋਈ ਗੱਲ ਨਹੀਂ, ਸਾਰੇ ਵੀਰ ਭਰਾ ਭੈਣ ਹੀ ਆ।
ਇਹ ਨਾ ਹੁਣ ਮਸਾਲੇ ਪੀਹ ਲਏ।
ਕਈ ਗੱਲਾਂ ਦਾ ਸਾਨੂੰ ਨਹੀਂ ਪਤਾ, ਦੱਸ ਦਿੰਦੇ ਅਗਲੇ।
ਹੈਂ ਅੰਮ੍ਰਿਤ?
ਹਾਂਜੀ, ਹਾਂਜੀ।
ਹੁਣ ਤੈਨੂੰ ਅਚਾਰ ਦੇਖਣ ਦਾ ਚਾਅ, ਫੇਰ ਬਣਾਇਆ ਕਰੇਂਗਾ, ਮਤਲਬ ਦੇਖ ਕੇ?
ਬਣਾ ਲਿਆ ਕਰਾਂਗੇ, ਆਪਣੀ ਘਰ ਵਾਲੀ ਨੂੰ ਪਾ ਪਾ ਕੇ ਦਊਂ ਕਰੂੰਗਾ ਮੈਂ।
ਅੱਛਾ, ਮਾਂ ਨੂੰ ਨਾ ਦਿਓ ਵੀ, ਹੈ ਨਾ?
ਮਾਂ ਨੂੰ ਕਿ ਆਪਣੀ ਘਰ ਵਾਲੀ ਨੂੰ ਦਵਾਂ ਕਰਾਂਗੇ ਪਾ ਕੇ।
ਹੁਣ ਮਸਾਲਾ ਜਿਹੜਾ ਸੀ ਮੈਂ ਸਾਰਾ ਪੀਹ ਲਿਆ, ਮੇਥੀ, ਕਲੌਂਜੀ।
ਅੱਛਾ, ਆਹ ਜਿਹੜਾ ਮਸਾਲਾ ਸਾਰਾ ਪੀਹ ਲਿਆ, ਜਿਹੜਾ ਮੈਂ ਪਹਿਲਾਂ ਦਿਖਾਇਆ ਤੁਹਾਨੂੰ।
ਕਲੌਂਜੀ ਪਾਉਣੀ ਆ।
ਗਾਜਰਾਂ ਦੀ ਕਲੌਂਜੀ ਨਹੀਂ ਪਾਈ ਦੀ।
ਹਾਂ, ਕੋਈ ਗੱਲ ਨਹੀਂ।
ਆ ਕਲੌਂਜੀ ਹੁਣ ਕੇ ਜਾ ਕੇ ਕਰੋ। ਮੇਥੀ ਦਾਣਾ ਸੀ, ਹੈ ਨਾ?
ਹਾਂ, ਹਾਂ।
ਇਹ ਸੌਂਫ ਮਿੱਠੀ।
ਹਾਂ।
ਫੇਰ ਮੇਥੀ ਦਾਣਾ, ਸੌਂਫ ਮਿੱਠੀ ਤੇ ਕਾਲੀ ਮਿਰਚ, ਜੀਰਾ, ਸਾਰਾ ਕੁਛ ਮੈਂ ਪਾ ਕੇ ਪੀਹ ਲਿਆ, ਹੈ ਨਾ?
ਅੱਛਾ, ਇਹ ਪਾ ਤਾ ਈ ਵਿੱਚ।
ਪੀਹ ਲਿਆ, ਹੈ ਨਾ?
ਅੱਛਾ।
ਤੇ ਹੁਣ
ਇਹ ਤੇਲ ਚ ਪਾ ਤਾ ਸਾਰਾ ਜੁਗਾੜ, ਹੈ ਨਾ?
ਬਸ। ਤੇ ਪਹਿਲਾਂ ਮੈਂ ਓਦਾਂ ਧੁੱਪੇ ਸੁਕਾਇਆ ਸੀ ਇਹਨੂੰ, ਫੇਰ ਮੈਂ ਪੀਸਿਆ। ਹੁਣ ਇਹ ਚ ਮਾੜਾ ਜਿਹਾ ਹੋਰ ਵੀ ਕਰ ਲੈਣਾ ਇਹਨੂੰ।
ਅੱਛਾ, ਇਹਦੇ ਵਿੱਚ ਹੁਣ ਪਏਗਾ ਲੂਣ, ਮਿਰਚ, ਮਸਾਲਾ, ਹੈ ਨਾ?
ਹਾਂ, ਬਸ।
ਆਹ ਪਾ ਤੀ ਹਲਦੀ।
ਮੈਂ ਤੋਲ ਮਿਣ ਕੇ ਕਦੀ ਨਹੀਂ ਪਾਇਆ ਤੇ ਅੰਦਾਜ਼ੇ ਨਾਲ ਪਾਉਣੀ ਹੁੰਦੀ, ਬੜਾ ਸੋਹਣਾ ਅਚਾਰ ਬਣ ਜਾਂਦਾ।
ਅੱਛਾ, ਆਹ ਲੂਣ ਪਾ ਤਾ।
ਕਾਲੀ ਮਿਰਚ, ਸਾਰਾ ਮਸਾਲਾ ਵਿੱਚ ਪਾ ਤਾ, ਸਿਰਫ ਪਾਣੀ ਪਾਉਣਾ ਵਾ।
ਠੀਕ ਹੈ।
ਇਹ ਪਾ ਹਾਂ, ਆਹ ਦੇਗੀ ਮਿਰਚ ਹੋ ਗਈ, ਲਾਲ ਮਿਰਚ, ਕਾਲਾ ਲੂਣ, ਇਹ ਵੀ ਪਾ ਤਾ ਵਿੱਚ।
ਘੋਲਾਂ ਮਾੜਾ ਜਿਹਾ। ਦੇਗੀ ਮਿਰਚ, ਕਾਲਾ ਲੂਣ ਤੇ
ਦੇਗੀ ਮਿਰਚ ਰੰਗ ਬਣਾਉਣ ਨੂੰ ਜ਼ਰਾ ਹੁੰਦੀ ਸੋਹਣੀ ਲੱਗਦੀ ਆ।
ਲਓ। ਹਾਂਜੀ, ਤੁਸੀਂ ਕੀ ਕਹਿ ਰਹੇ ਹੋ ਜਨਾਬ?
ਸਿਰਕਾ ਲਿਓ, ਸਿਰਕਾ ਪਾਉਣੀ ਜੇ।
ਇਹ ਆਹ ਜਿਹੜੀ ਮੇਨ ਚੀਜ਼ ਪੈਣ ਲੱਗੀ ਆ ਹੁਣ ਜੀ, ਆਹ ਪੈ ਗਈਆਂ ਗਾਜਰਾਂ, ਤੇ ਆਹ ਪੈ ਗਈ ਆ ਗੋਭੀ ਵਿੱਚ ਮਿਕਸ।
ਇਹ ਥੋੜਾ ਜਿਹਾ ਨਾ।
ਅੱਛਾ, ਮਿਕਸ ਹੀ ਬਣਾਉਣੀ ਹੈ ਹਨਾ?
ਸਾਰਾ ਮਿਕਸ ਹੀ, ਹਾਂ। ਉਹ ਨਾ
ਕਈ ਮੰਮੀ ਗੱਡੀਆਂ ਵਾਲਿਆਂ ਨੇ ਬੜਾ ਵਧੀਆ, ਬੜੇ ਵੇਚਦੇ ਅਚਾਰ, ਉਹਨਾਂ ਨੇ ਬਹੁਤ ਵਧੀਆ ਅਚਾਰ ਬਣਾਇਆ ਹੁੰਦਾ।
ਤੈਨੂੰ ਮੇਰਾ ਅਚਾਰ ਪਸੰਦ ਨਹੀਂ ਆਉਂਦਾ।
ਨਹੀਂ ਨਹੀਂ, ਪਸੰਦ ਆਉਂਦਾ, ਮੈਂ ਉਦਾਂ ਵੈਸੇ ਗੱਲ ਕਰਦਾ, ਉਹ ਵੀ ਪਾ ਕੇ ਵਧੀਆ ਲਿਆਉਂਦੇ ਆ ਅੱਜ।
ਹਾਂ ਹਾਂ, ਬਸ।
ਅੱਜ ਪਤਾ ਲੱਗੂਗਾ ਨਾ ਕਿੱਦਾਂ ਗੱਲ ਬਣਦੀ ਕਿ ਨਹੀਂ ਬਣਦੀ।
ਦਾ ਬਸ ਤਰੀਕਾ। ਬਾਕੀ ਮੈਂ ਸਿਰਕੇ 'ਚ ਥੋੜੀ ਜਿਹੀ ਪਾ ਲੈਣੀ ਹੈ ਸ਼ੱਕਰ।
ਸ਼ੱਕਰ ਨਾਲ ਮਿੱਠਾ ਮਿੱਠਾ ਨਹੀਂ ਹੋ ਜਾਂਦਾ?
ਨਹੀਂ ਨਹੀਂ, ਇਹ 'ਚ ਪਾਉਣਾ ਹੁੰਦਾ ਥੋੜਾ, ਮੈਂ ਲਸਣ ਦਾ ਉਹ ਪਾਉਣਾ ਹੈ, ਵਿੱਚ ਮਤਲਬ ਰਸ ਜਿਹਾ ਕੱਢ ਕੇ।
ਅੱਛਾ।
ਇਹ ਚੀਜ਼ਾਂ ਪਾਈਆਂ ਬਸ, ਤੇ ਅਚਾਰ ਬਣ ਜਾਣਾ ਬੜਾ ਵਧੀਆ।
ਜਿਹੜਾ ਮਿੱਠਾ ਨਾ, ਇਹ ਗਲ ਨਹੀਂ ਦਿੰਦਾ।
ਚੱਲਣ ਲੱਗ ਪਿਆ।
ਜ਼ਿਆਦਾ ਥੋੜਾ ਪਾਉਣਾ।
ਅੱਛਾ, ਆਹ ਘੋਲ ਮਿਲ ਗਿਆ ਤੇ ਬਸ ਇੰਨਾ ਹੀ ਕੰਮ ਆ?
ਬਸ ਉਹ ਨਿੰਬੂ ਨਿਚੋੜ ਦੇਣਾ ਵਿੱਚ।
ਅੱਛਾ, ਅਜੇ ਵਿੱਚ ਨਿੰਬੂ ਨਿਚੋੜਨਾ, ਨਿੰਬੂ ਨਾਲ ਫਿਰ ਖਰਾਬ ਖਰੂਬ ਤਾਂ ਨਹੀਂ ਹੁੰਦਾ ਬਾਅਦ ਚ?
ਨਹੀਂ ਨਹੀਂ, ਬਹੁਤ ਸੋਹਣਾ ਰਹਿਣਾ ਅਚਾਰ। ਸਾਲ ਸਾਲ, ਦੋ ਦੋ ਸਾਲ ਮੇਰਾ ਅਚਾਰ ਖਰਾਬ ਨਹੀਂ ਹੁੰਦਾ, ਬੜਾ ਵਧੀਆ ਰਹਿੰਦਾ।
ਹੈ ਨਿੰਬੂ ਉਹਦੇ ਕੱਟ ਕੇ ਪਾ ਦੇ ਵਿੱਚ।
ਅਚਾਰ ਦਾ ਨਾ ਇੰਨਾ ਧਿਆਨ ਰੱਖਣਾ ਪੈਂਦਾ ਵੀ ਉਹਨੂੰ ਗਿੱਲਾ ਹੱਥ ਨਾ ਲੱਗੇ।
ਗਿੱਲਾ ਹੱਥ ਨਾ ਲੱਗੇ, ਨਾਲੇ ਹਿਲਾਵੇ ਬੰਦਾ ਤੀਏ ਚੌਥੇ ਦਿਨ ਹਿਲਾਵੇ।
ਤੀਏ ਚੌਥੇ ਦਿਨ ਵਿੱਚ ਮਾਰ ਲਵੇ ਕੜਛੀ, ਹਨਾ?
ਹੱਥ ਨਹੀਂ ਨਾ ਮਾਰਨਾ।
ਕੜਛੀ।
ਹਿਲਾਉਣ ਨਾਲ ਫਿਰ ਨਾ ਲੂਣ ਰਲ ਜਾਂਦਾ ਸਾਰੇ, ਓਦਾਂ ਫਿਰ ਉਤਲਾ ਉਤਲਾ।
ਫਿਰ ਹੁਣ ਆਹ ਦਾਦੀ ਤੇਰੀ ਦੱਸੀ ਨਾ ਜਾਂਦੀ, ਮੈਂ ਤੈਨੂੰ ਹੁਣ ਗੱਲ ਦੱਸਾਂ ਵੀ ਜਦੋਂ ਦੀ ਆਈ ਆ, ਮੈਂ ਪੁੱਛ ਪਹਿਲਾਂ ਵੀ ਅਚਾਰ ਬਣਾ ਕੇ ਦਿੱਤਾ ਮੈਨੂੰ ਕਦੀ?
ਬੀਬੀ, ਅਚਾਰ ਨਹੀਂ ਬਣਾ ਕੇ ਦਿੱਤਾ ਮੇਰੀ ਮੰਮੀ?
ਹੁਣ ਇਹ ਬਣਾ ਲੈਂਦੀ ਤੇ ਮੈਂ ਹੁਣ ਅਚਾਰ ਨੂੰ ਕੀ ਕਰਨਾ, ਇਹ ਬਣਾ ਲੈਂਦੀ, ਮੈਂ ਨਹੀਂ ਬਣਾ। ਬਣਾਉਂਦੇ ਰਹੇ ਅਸੀਂ ਵੀ।
ਅੱਛਾ।
ਪਰ ਨਹੀਂ, ਹੁਣ ਨਹੀਂ ਬਣਾਉਂਦੇ।
ਆਪ ਬਣਾਇਆ, ਨੂੰਹ ਨੂੰ ਨੀ ਨਾ ਕਦੀ ਬਣਾ ਕੇ ਦੇਣਾ।
ਫਿਰ ਹੁਣ ਨੂੰਹ ਜ਼ਿਆਦਾ, ਨੂੰਹ ਨੂੰ ਸੌਂਪ ਦਿੱਤਾ ਸਾਰਾ ਕੰਮ।
ਆਹੋ, ਫਿਰ ਸਹੀ ਗੱਲ ਆ।
ਮੈਂ ਹੁਣ ਉੱਤੇ ਚੜ੍ਹਨਾ।
ਨਹੀਂ, ਇਹਦਾ ਮਤਲਬ ਵੀ ਮੇਰਾ ਨਹੀਂ ਦਿਲ ਕਰਦਾ ਵੀ ਸੱਸ ਦੀ ਬਣੀ ਚੀਜ਼ ਖਾਵਾਂ।
ਸੱਸ ਨੇ ਬਥੇਰੀਆਂ ਰੋਟੀਆਂ
ਕੋਈ ਗੱਲ ਨਹੀਂ, ਸੱਸ ਕਿਹੜੀ ਧੋ ਹੋ ਜਾਣੀ ਆ।
ਹਾਂ, ਸੱਸ ਨੇ ਬਥੇਰੀਆਂ ਰੋਟੀਆਂ ਪਕਾਈਆਂ ਪਹਿਲਾਂ।
ਸਿਆਣਿਆਂ ਨੇ ਗੱਲ ਬਣਾਈ ਹੈ, ਕਹਿੰਦੇ ਆ ਵੀ ਕੀ ਉਹਦਾ ਨਾਂ, ਮਾਵਾਂ ਲਾਡ ਲਡਾ ਕੇ ਧੀਆਂ ਵਿਗਾੜਨ, ਹੈਨਾ? ਤੇ ਸੱਸਾਂ ਦੇ ਦੇ ਮੱਤਾਂ ਉਮਰ ਸਵਾਰਨ, ਇਹ ਤਾਂ ਹੈਗੀ ਆ ਨਾ। ਪਰ ਮੇਰੀ ਮਾਂ ਨੇ ਮੱਤਾਂ ਦਿੱਤੀਆਂ, ਮੇਰੀ ਸੱਸ ਨੇ ਸਵਾਰਨਾ ਕੀ, ਮੈਨੂੰ ਵਿਗਾੜਿਆ ਈ, ਮੈਨੂੰ ਚੱਜ ਦੱਸਿਆ ਹੀ
ਮੈਂ ਨਹੀਂ ਵਿਗਾੜਿਆ, ਮੈਂ ਤੈਨੂੰ ਸਵਾਰਿਆ ਹੀ ਆ, ਵਿਗਾੜਿਆ ਨਹੀਂ।
ਸਵਾਰਿਆ ਤਾਂ ਮੇਰੀ ਮਾਂ।
ਜ਼ਿਆਦਾ ਭੈਣ ਵਾਂਗੂ ਅਸੀਂ ਕੰਮ ਕੀਤਾ, ਭੈਣਾਂ ਵਾਂਗੂ।
ਕੰਮ ਤੇ
ਹੁਣ ਅਸੀਂ ਸਾਂਝਾ ਕੰਮ ਕੀਤਾ ਸਾਰਾ, ਸਾਰਿਆਂ ਨੇ ਸਾਂਝਾ।
ਅਸੀਂ ਕਿਹੜਾ ਕਿਸੇ ਦੀ ਕਰਨਾ ਸੀ।
ਅਸੀਂ ਕਿਹੜਾ ਸਾਂਝਾ ਕਰਨਾ ਸੀ।
ਕਰਨਾ ਸੀ।
ਮੱਝਾਂ ਰੱਖੀਆਂ ਸੀ, ਦੁੱਧ ਤੇ ਉਸ ਕੰਮ ਫੇਰ।
ਕਿਤੇ ਨਾ ਖਵਾ ਲਿਆ, ਮੈਨੂੰ ਖਵਾ ਲਿਆ ਹੁੰਦਾ ਤਾਂ ਮੈਂ ਏਦਾਂ ਨਹੀਂ ਹੁੰਦੀ, ਬਿਮਾਰ ਹੁੰਦੀ।
ਨਹੀਂ ਪੁੱਤ, ਮੈਂ ਕਿਹੜਾ ਲੁਕੋਇਆ ਸੀ? ਮੈਂ ਲੁਕੋਇਆ?
ਕਿਹਾ ਨਹੀਂ ਨਾ, ਮੈਂ ਕਿਹਾ ਖਾਧਾ ਹੀ ਨਹੀਂ।
ਆ ਮੇਰੀ ਬੀਬੀ ਨੇ ਖਾਧਾ ਤਾਂ ਪਤਾ ਲੱਗਦਾ ਨਾ ਖਾਧਾ।
ਮੈਨੂੰ ਕਿਹਾ ਨਹੀਂ ਨਾ।
ਮੈਂ ਪਿੱਛੇ ਖਾਧਾ, ਇੱਥੇ ਘੱਟ ਖਾਧਾ, ਪਿੱਛੇ ਖਾਧਾ।
ਅੱਛਾ, ਇੱਥੇ ਅਸੀਂ ਗਰੀਬ ਸੀਗੇ ਇੱਥੇ।
ਕਿਹੜਾ ਵੇਚਦਾ ਸੀ ਕੋਈ?
ਆਹੋ, ਇੱਥੇ ਅਸੀਂ ਗਰੀਬ ਹੀ ਸੀਗੇ ਫੇਰ।
ਨਾ ਨਾ, ਗਰੀਬ ਕਾਹਨੂੰ, ਮੈਂ ਆਪਣਾ
ਨਹੀਂ ਨਹੀਂ, ਫੇਰ ਬੀਬੀ ਅਸੀਂ ਗਰੀਬ ਹੀ ਸੀਗੇ ਫੇਰ।
ਗਰੀਬ ਨਹੀਂ, ਪਰ ਮੈਨੂੰ ਕਿਹਾ ਹੀ ਨਹੀਂ ਖਾਣ ਲਈ ਤੇ।
ਇਹ ਬਥੇਰੀ ਗਰੀਬੀ ਕੱਟੀ ਪੁੱਤ।
ਲਓ ਜੀ, ਪੈ ਗਿਆ ਵਿੱਚ ਨਿੰਬੂ।
ਪਰ ਮੈਨੂੰ ਪਿੱਛੇ ਪਿਛਲੇ ਪਾਸੇ।
ਐਦਾਂ ਬਣਦੀ ਗੱਲਬਾਤ।
ਲਓ ਜੀ, ਅਚਾਰ ਵੀ ਬਣਾ ਤਾ।
ਇਹਨੂੰ ਹੁਣ, ਨਹੀਂ, ਇਹਨੂੰ ਹੁਣ ਰੜ੍ਹ ਲੈਣ ਦੇਣਾ ਚੰਗੀ ਤਰ੍ਹਾਂ।
ਸੇਕ ਲਵਾਉਣਾ, ਜ਼ਿਆਦਾ ਨਹੀਂ ਲਵਾਉਣਾ।
ਅੱਛਾ, ਜ਼ਿਆਦਾ ਨਹੀਂ ਲਵਾਉਣਾ, ਥੋੜ੍ਹਾ ਸੇਕ ਲਵਾਉਣਾ।
ਤੁਹਾਨੂੰ ਨਵ੍ਹਾਉਣਾ ਧਵਾਉਣਾ, ਗੁੱਟੀਆਂ ਗਾਟੀਆਂ ਕਰਨੀਆਂ, ਫੇਰ ਸਕੂਲੇ ਛੱਡਣ ਜਾਣਾ। ਮੈਂ ਬੜਾ ਕਰਦੀ ਰਹੀ ਪੁੱਤ ਤੁਹਾਡੇ ਨਾਲ।
ਅੱਛਾ।
ਇਹਨੇ ਕਹਿਣਾ ਵੀ ਮੈਂ ਮਾਤਾ ਕੰਮ ਕਰ ਲਾਂਗੀ, ਹਾਂ। ਤੂੰ ਇਹਨਾਂ ਨੂੰ ਸਾਂਭ ਲਾ।
ਅੱਛਾ, ਸਾਡੀਆਂ ਗੁੱਟੀਆਂ ਕਰਨੀਆਂ?
ਹਾਂ।
ਰਜਾਈ 'ਚ ਪਾ ਲੈਣਾ ਸਾਨੂੰ।
ਪੰਪਲ ਨੂੰ ਮੈਂ ਜੂਆਂ ਪੈ ਗਈਆਂ।
ਕਿੱਦਾਂ?
ਜੂਆਂ ਪੈ ਗਈਆਂ ਪੰਪਲ ਦੇ ਸਿਰ।
ਪੰਪਲ ਨੂੰ?
ਉਹ ਨਿੱਕਾ ਹੁੰਦਾ, ਨਹਾਉਂਦਾ ਨਹੀਂ ਹੁੰਦਾ।
ਅੱਛਾ।
ਭਰਾਵਾ, ਮੈਂ ਕੋਠੇ ਤੇ ਚੜ੍ਹ ਕੇ ਉਹਦਾ ਸਿਰ ਵਾਹੁਣਾ ਤੇ ਜੂਆਂ ਮਾਰਨੀਆਂ ਕੋਠੇ ਤੇ,
<laughs> ਕੈਨੇਡਾ ਵਾਲੇ ਦੇ।
ਮੁੱਕ ਗਈਆਂ।
ਪਤਾ ਕੀ ਹੋਇਆ, ਬਈਏ ਹੀ ਰੱਖੇ ਸੀ, ਬਈਆ ਰੱਖਿਆ ਸੀ ਇੱਕ ਪੱਠੇ ਪੁੱਠੇ ਪਾਉਣ।
ਆਹੋ।
ਤੇ ਉਹ ਉਹਦੇ ਜੂਆਂ ਬਣੀਆਂ ਸੀ, ਉਹਨੇ ਇਹਨੂੰ ਖਿਡੌਣਾ ਕਰਨਾ।
ਅੱਛਾ।
ਇਹਦੇ ਚੜ੍ਹ ਗਈਆਂ।
ਓਹੋ।
ਇਹਦੇ ਵੀ ਜੂਆਂ ਹੋ ਗਈਆਂ ਸਿਰ ਤੇ।
ਬੀਬੀ।
ਨਿੱਕਾ ਹੁੰਦਾ ਵਿਚਾਰਾ ਬਿਮਾਰ ਥੋੜ੍ਹਾ ਹੁੰਦਾ ਸੀ।
ਹਾਂ।
ਤੈਨੂੰ ਦੇਖੀ ਐ ਸ਼ਕਲ ਇਹਦੀ?
ਆਹੋ, ਮੈਨੂੰ ਪਤਾ। ਬੀਬੀ, ਕਿੱਦਾਂ ਫੇਰ ਜੂਆਂ ਪੂਰੀਆਂ ਨਿਕਲਦੀਆਂ ਰਹੀਆਂ?
ਆਹੋ, ਜੂਆਂ ਜਿਹੜੀਆਂ ਮੋਟੀਆਂ ਨਿਕਲਦੀਆਂ।
ਹਾਂ। ਬਾਬਾ ਵੇਖ ਲਾ ਹੁਣ ਤੇਰੇ ਗੱਲਾਂ ਹੁਣ ਕੈਨੇਡਾ ਵਾਲੀਆਂ ਆਉਂਦੀਆਂ।
ਮੇਰੇ ਜੂੰ ਚੜ੍ਹ ਗਈ।
ਅੱਛਾ।
ਕੱਢਦੀ ਜੋ ਰਹੀ। ਮੇਰੇ ਖੁਰਕ ਬੜੀ ਹੋਵੇ, ਬੜੀ ਖੁਰਕ ਹੋਵੇ।
ਅੱਛਾ।
ਮੈਂ ਕਿਹਾ ਪਤਾ ਨਹੀਂ ਕੀ, ਭੁੱਟੋ ਆਈ ਸੀ।
ਹਾਂ।
ਮੈਂ, ਭੁੱਟੋ, ਰੋਟੀ ਪਾਣੀ ਇਹਨਾਂ ਨੇ ਕੀਤਾ, ਖਾਧਾ ਪੀਤਾ। ਮੈਂ ਪਹਿਲਾਂ, ਭੁੱਟੋ ਮੇਰਾ ਸਿਰ ਦੇਖ, ਮੇਰੇ ਸਿਰ 'ਚ ਪਤਾ ਨਹੀਂ ਕੀ ਇੰਨਾ ਖੁਰਕ, ਖੁਰਕ ਤਾਂ ਹੁਣ ਵੀ ਬਥੇਰੀ ਹੁੰਦੀ ਆ।
ਹਾਂ।
ਭੁੱਟੋ ਜੇ ਲੱਗੀ ਦੇਖਣ, ਜੂੰ ਲੱਗੀ, ਵਿੱਚੋਂ ਧੱਖਾਂ ਨਿੱਕੀਆਂ ਨਿੱਕੀਆਂ ਕੱਢਣ ਤੇ ਲੇਖਾਂ ਕੱਢਣ, ਤਾਂ ਜੂੰ ਨਾ ਲੱਭੀ ਵੱਡੀ।
ਅੱਛਾ।
ਉਹ ਫੇਰ ਜੂੰ ਫੇਰ ਨਾ ਮੈਂ ਕੰਘੀ ਮੰਗਾਈ ਦੁਕਾਨ ਤੋਂ।
ਹਾਂ।
ਪੱਜ ਪਾ ਕੇ ਵੀ ਸਾਡੇ ਕੋਲ ਪਰੌਹਣੀ ਆਈ, ਉਹਦੀ ਕੁੜੀ ਆ ਨਿੱਕੀ ਜਿਹੀ, ਤੇ ਉਹਦੇ ਜੂਆਂ ਪਈਆਂ।
ਹਾਂ।
ਉਹ ਕੰਘੀ ਨਾਲ ਉਹਦੇ ਨਾਲ ਨਿਕਲੀ ਫੇਰ ਵੱਡੀ ਜੂੰ।
ਅੱਛਾ।
ਹਾਂ, ਫੇਰ ਨਹੀਂ ਮੁੜ ਕੇ ਪਈ।
ਸਵਾਦ ਲੱਗਣਾ ਨਹੀਂ ਦੇਣਾ।
ਆਹ ਸਵਾਦ ਤੇ ਹੈ ਨਹੀਂ ਜਿਹੜੇ ਸਭ।
ਆਹ ਮਿਰਚ ਦਾ ਅਚਾਰ ਮੈਂ ਕੱਢ ਲਿਆ ਵਿੱਚੋਂ ਥੋੜ੍ਹਾ ਖਾਣ ਲਈ, ਥੋੜ੍ਹਾ ਕੱਢ ਕੇ ਰੱਖ ਲਓ ਤੇ ਫੇਰ ਖਰਾਬ ਹੁੰਦਾ, ਸਾਰੇ ਨੂੰ ਹੱਥ ਨਾ ਲਾਓ।
ਸਾਰੇ ਨੂੰ ਹੱਥ ਲਾਓ।
ਅੱਛਾ।
ਇਹ ਹੱਥ ਲਾਇਆ ਖਰਾਬ ਹੁੰਦਾ ਫਿਰ।
ਠੀਕ ਆ ਮਹਾਰਾਜ ਜੀ, ਠੀਕ ਆ, ਜਿੱਦਾਂ ਤੁਸੀਂ ਕਹਿ ਤਾ। ਬੀਬੀ ਨੇ ਲਾਇਆ ਉਹ।
ਨਹੀਂ, ਮੈਂ ਨਹੀਂ ਲਾਇਆ। ਆਪੇ ਉੱਗੇ ਆ।
ਇਹ ਕੀ ਚੱਲ ਰਿਹਾ?
ਕੀ ਚੱਲ ਰਿਹਾ?
ਇਹ ਕੀ ਚੱਲ ਰਿਹਾ?
ਸਬਜ਼ੀ ਲਈ। ਆਹ ਦੇਖੋ ਹੁਣ, ਆਹ ਸਭ ਕੁਝ ਕੱਟ ਦਿੱਤਾ ਨਾ।
ਇਹ ਪੱਕੀ ਡਿਊਟੀ ਆ? ਹਾਂ।
ਤੇ ਸਿਰਫ ਰੋਟੀਆਂ ਚਾਰ ਲਾਹੁਣੀਆਂ।
ਹਾਂ, ਉਹ ਵੀ ਔਖੀਆਂ ਲੱਗਦੀਆਂ, ਉਹ ਵੀ ਜਨਾਨੀ ਰੱਖ ਲਈ ਕੋਈ।
ਹੋਰ ਵੀ।
ਹੈਂ?
ਨਹੀਂ, ਉਹ ਤਾਂ ਚੱਲ ਕੋਈ ਉਹ ਕਿਹੜੀ ਆਉਂਦੀ ਆ?
ਤੇ ਉਹਨੂੰ ਵੀ 5 ਦਿਨ ਹੋ ਗਏ ਅੱਜ ਆਈ ਨੂੰ। ਅੱਜ ਚੌਥਾ ਦਿਨ ਆ।
ਅੱਜ ਚੌਥਾ ਦਿਨ ਆ।
ਹੈਂ?
ਹੁਣ ਬਿਮਾਰ ਹੋ ਗਈ। ਉਹ ਪਰੌਹਣੇ ਹੁਣੇ ਆਈਆਂ ਕੁੜੀਆਂ ਕੜੀਆਂ।
ਕਿੰਨੇ ਪੈਸੇ ਦਿੰਦੇ ਉਹਨੂੰ ਤੁਸੀਂ, ਉਹ ਕੰਮ ਵਾਲੀ ਨੂੰ?
2000 ਕਹਿੰਦੇ ਆ।
2000? ਅੱਛਾ। ਰੋਟੀਆਂ ਪਕਾਉਣ ਵਾਲੇ ਆਉਂਦੇ ਜਿਹੜੇ ਆਂਟੀ।
2000 ਕਹਿਣ ਡਈ।
ਬੀਬੀ ਨੂੰ ਕਿਹੜਾ ਦੱਸਦੇ ਹੋਣੇ, ਬੀਬੀ ਤੇ ਚੋਰੀ ਦਿੰਦੇ ਹੋਣੇ, ਹੈ ਨਾ ਬੀਬੀ?
ਨਾ, ਮੈਂ ਕਿਹੜਾ ਪੁੱਤ, ਮੇਰੀ ਗੱਲ ਚੋਰੀ ਕਾਹਨੂੰ ਦੇਣੇ ਆ? ਮੈਂ ਕੋਈ, ਮੈਂ ਕਹਾਂ।
ਮੱਛਰਦਾਨੀ ਦਵਾਂ?
ਆਹ, ਮੱਛਰਦਾਨਾ ਹੱਥ ਲਾਉਣਾ। ਹੈਂ, ਅੱਗੇ ਦਿੱਤੀ ਸੀ ਮੈਨੂੰ ਰਾਣੇ ਨੇ ਮੱਛਰਦਾਨੀ। ਜਦੋਂ ਮੈਂ ਲਾਉਣੀ ਨਾ, ਤੇ ਤੁਸੀਂ ਛੋਟੇ ਛੋਟੇ ਸੀ, ਤੁਸੀਂ ਪਹਿਲਾਂ ਹੀ ਵੜ ਜਾਣਾ ਵਿੱਚ।
ਆਹੋ, ਸੀਗੀ ਇੱਕ ਨਿੱਕੀ ਜਿਹੀ।
ਹੈਂ? ਨਹੀਂ, ਨਿੱਕੀ ਨਹੀਂ, ਵੱਡੀ।
ਆਹੋ, ਆਹੋ, ਉਹ ਹੁਣ ਕਿੱਥੇ ਆ?
ਉਹ ਪਤਾ ਨਹੀਂ ਪਾਟ ਪੂਟ ਗਈ ਖਰੇ ਕਿੱਥੇ, ਮੈਨੂੰ ਤਾਂ ਪਤਾ ਹੀ ਨਹੀਂ ਕਿੱਥੇ।
ਤੂੰ ਦੇ ਦਿੱਤੀ ਹੋਣੀ ਕਿਸੇ ਨੂੰ ਗਿਫਟ।
ਨਾ, ਨਾ, ਮੈਂ ਕਾਹਨੂੰ ਦੇਣੀ ਸੀ, ਇਹਨੇ ਕਿਤੇ ਸੁੱਟ ਸੁੱਟ।
ਨਾ।
ਮੋਟਰ ਤੇ ਨਹੀਂ ਪਈਆਂ?
ਅੱਛਾ, ਉਹ ਹੀ ਮੱਛਰਦਾਨੀ।
ਇਹ ਉਹਨੇ ਮੁੱਲ ਲੈ ਕੇ ਦਿੱਤੀ ਸੀ।
ਅੱਛਾ।
ਫੌਜ ਚੋਂ ਨਹੀਂ ਆਂਦੀ, ਮੁੱਲ ਲੈ ਕੇ ਦਿੱਤੀ ਸੀ ਮੈਨੂੰ।
ਅੱਛਾ ਜੀ।
ਹਾਂ, ਮੁੱਲ।
ਅੱਛਾ ਜੀ, ਫੇਰ ਕੀ?
ਕਿਹਦੇ ਮੈਂ ਲਾਉਣੀ।
ਅੱਛਾ ਜੀ, ਮੱਛਰਦਾਨੀ ਲਈ ਫੇਰ ਤੁਸੀਂ?
ਹਾਂਜੀ।
ਫੇਰ ਫੇਰ ਮੈਡਲ ਦਈਏ ਤੁਹਾਨੂੰ ਤੇ ਤੇਰੇ ਦੋਹਤੇ ਨੂੰ?
ਦੋਹਤੇ ਨੇ ਲਿਆ ਕੇ ਦਿੱਤੀ। ਆ ਦਿਓ।
ਹੈਂ?
ਦਿਓ।
ਆਹੋ, ਜੇ ਲੈ।
ਦੋਹਤੇ ਨਾਲ ਤੂੰ ਕੋ ਲੱਗਦਾ ਇੰਨਾ, ਕੀ ਗੱਲ ਐ?
ਮੈਨੂੰ ਨਹੀਂ ਚੰਗੇ ਲੱਗਦੇ।
ਕਿਉਂ ਨਹੀਂ ਚੰਗੇ ਲੱਗਦੇ? ਜਾ ਵੇ ਗਾਂਹ।
ਮੈਨੂੰ ਨਹੀਂ ਚੰਗੇ ਲੱਗਦੇ।
ਮੇਰੇ ਦੋਹਤੇ ਰੱਬ ਦਾ ਨਾਂ ਆ।
ਮੈਂ ਕੁੱਟਣੇ ਕਿਸੇ ਦਿਨ ਫੜ ਕੇ।
ਨਾ, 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 ਰੱਬ ਦਾ ਨਾਂ।
ਦੋ ਤੇ ਚਾਰੇ ਹੀ ਕੁੱਟਣੇ, ਚਾਰੇ ਹੀ।
ਚਾਰੇ ਚੰਗੇ ਆ, ਚਾਰੇ ਚੰਗੇ ਆ।
ਚੰਗੇ ਸਵਾ ਚੰਗੇ।
ਇੱਕ ਰਾਣਾ ਤੇ ਜਰੀ ਆਪਣੀ ਜਨਾਨੀ ਦੇ।
ਉਹਦਾ ਪਿੱਛੇ ਰਣਜੀਤ ਬਾਵਾ।
ਜੇ ਮਹਿੰਗੀ ਐਨਕ ਰੱਖ ਕਵਰ।
ਉਹ ਜਨਾਨੀ ਦੇ। ਉਹ ਜਰਾ
ਇਹ ਦੂਜੀ ਆ, ਇਹ ਦੇਸੀ ਆ ਜਿਹੜੀ ਉਹ ਪੰਪਲ ਦੇ ਕੇ ਗਿਆ, ਉਹ ਅੰਦਰ ਹੀ ਆ ਪਈ। ਇਹ ਤੇ ਮੈਂ ਓਦਾਂ ਮੋਟਰ ਤੇ ਜਾਣ ਲਈ ਭੁੰਡੀ ਬੜੀ ਪੈਂਦੀ ਤਾਂ ਪਾ ਲੈਂਦਾ ਹੁੰਦਾ।
ਐਨਕ?
ਹਾਂਜੀ, ਐਨਕ।
ਅੱਛਾ, ਮੇਰੇ ਦੇਖ ਅੱਖਾਂ ਦਾ ਹਾਲ।
ਬਸ ਨਾਲ ਹੀ ਕੋਈ ਗੱਲ ਕਹੋ ਸਹੀ, ਉਹੋ ਹੀ ਹੋ ਜਾਂਦਾ ਤੁਹਾਨੂੰ।
ਨਹੀਂ ਹੋ ਜਾਂਦਾ।
ਨਹੀਂ, ਆਹ ਰੇਬਨ, ਰੇਬਨ ਲਿਖਿਆ ਉੱਤੇ।
ਆਹੋ, ਡੁਪਲੀਕੇਟ ਵੀ ਆਉਂਦੀ ਆ।
ਨਹੀਂ, ਉਹ ਉੱਚੀਆਂ ਕੰਧਾਂ ਵਾਲੇ ਖਰੇ ਉੱਤੇ ਕੋਠੇ ਪਾਉਣ ਡੇ ਤੇ ਹਾਂਜੀ। ਸਾਡੇ ਮੈਂ ਕਿਹਾ ਇੱਟਾਂ ਦੀਂਹਦੀਆਂ।
ਦਿਸਣ ਨਹੀਂ ਦੇ ਤੈਨੂੰ, ਕੀ ਨਹੀਂ ਦਿਸਦਾ ਬੀਬੀ? ਐਵੇਂ ਕਹਿਣ ਦੀਆਂ ਗੱਲਾਂ।
ਅੱਖਾਂ ਦਾ ਪਾਉਣਾ ਭਰੀਆਂ, ਤੈਨੂੰ ਦੀਂਹਦਾ।
1.5 ਕਿਲੋਮੀਟਰ ਤੱਕ ਤੇਰੀ ਨਜ਼ਰ ਚੱਲ ਜਾਂਦੀ ਐ, ਜੇ ਤੈਨੂੰ ਲੱਭਦਾ ਨਹੀਂ ਕੱਖ।
ਨਾ, ਨਾ, ਵੀ ਨਹੀਂ ਲਾਇਆ।
ਅਸੀਂ ਵਿਹਲੇ ਨਹੀਂ ਹੈਗੇ ਤੇਰੇ ਸਵਾਦ ਲਾਉਣ ਨੂੰ।
ਉਹ ਆਪੇ ਕਈ ਪਤਾ ਕਹਿਣ ਡਈ ਆ।
ਹਾਂ।
ਕਹਿੰਦੀ ਬੇਬੇ ਨੂੰ ਸਵਾਦ ਲਾਉਣ ਡਈ, ਕਹਿੰਦੀ ਕੋਫਤੇ ਬਣਾ, ਦੱਸ।
ਲੈ ਦੱਸ, ਮੇਰਾ ਓਦਾਂ ਹੀ ਨਾਂ ਲਾਉਂਦੇ ਆ।
ਦੱਸ।
ਐਵੇਂ ਝੂਠ ਬੋਲਦੇ।
ਸਹੀ ਗੱਲ ਹੀ ਆ। ਮੰਮੀ ਮੇਰੀ ਨੂੰ ਆਰਡਰ ਮਾਰਦੀ ਰਹਿੰਦੀ ਤੂੰ।
ਦੇ ਗਈ ਪਚਰ ਪੁਚਰ, ਮੈਂ ਪਚਰ ਪਚਰ।
ਮੇਰੀ ਮੰਮੀ ਨੂੰ ਘੱਟ ਆਰਡਰ ਮਾਰਿਆ ਕਰ।
ਚੱਲ, ਭੌਂਕਦਾ ਕੁੱਤੇ ਵਾਂਗੂ। ਆ ਜਾਂਦਾ ਫਿਰ ਕੇ ਸਾਰਾ ਮੁਲਕ ਤਾਂ ਫਿਰ ਆਣ ਕੇ ਤੇ ਰੋਹ ਪਾਉਂਦਾ ਮੇਰੇ ਤੇ।
ਮਰਜ਼ੀ ਮੇਰੀ, ਮਰਜ਼ੀ ਮੇਰੀ।
ਜਾ ਮਰਜ਼ੀ ਤੇ ਦਫਾ ਹੋ ਜਾ।
ਤੇ ਮੇਰਾ ਜਿੱਥੇ ਦਿਲ ਕਰੂਗਾ ਮੈਂ ਘੁੰਮਣਾ, ਮੈਂ ਪਰਮਿਸ਼ਨ ਲੈ ਕੇ ਜਾਵਾਂ?
ਘੁੰਮ ਲੈ, ਘੁੰਮ ਲੈ, ਜਾ।
ਤੇ ਮੈਨੂੰ ਤੇ ਮੇਰਾ ਅੱਧਾ ਮੰਜਾ ਤੇਰਾ, ਅੱਧਾ ਮੇਰਾ ਆ।
ਲਾਗੇ ਕੱਲ੍ਹ ਬੈਠਾ ਵੇ ਤੇ। ਨਹੀਂ, ਤੇਰਾ ਕੋਈ ਅੱਧਾ ਨਹੀਂ।
ਕਿਉਂ, ਮੇਰਾ ਕਿਉਂ ਨਹੀਂ ਅੱਧਾ?
ਮੰਜੇ ਬਣਾਏ ਮੇਰੇ।
ਮੰਜੇ ਬਣਾਏ ਆ, ਸਾਡਾ ਘਰ ਆ ਇਹ।
ਤੇ ਮੇਰਾ ਘਰ ਹੈ ਨਹੀਂ?
ਤੇ ਮੈਂ ਉੱਠਣ ਨੂੰ ਕਿਹਾ ਮੰਜੇ ਤੋਂ?
ਮੇਰਾ ਘਰ ਹੈ ਨਹੀਂ ਇਹ?
ਨਹੀਂ ਦੇਣੀ ਇੱਧਰ ਚਾਹ, ਨਹੀਂ ਦੇਣੀ ਇਹਨੂੰ।
ਮੈਂ ਨਹੀਂ ਚਾਹ ਪੀਣੀ ਹੁਣ, ਮੈਂ ਮੈਂ ਪੀਣੀ ਵੀ ਨਹੀਂ ਹੁਣ।
ਅਸੀਂ ਦੇਣੀ ਵੀ ਨਹੀਂ ਆ। ਅਸੀਂ ਦੇਣੀ ਵੀ ਨਹੀਂ ਹੁਣ।
ਚਾਰ ਵਾਰ ਤੇ ਸਵੇਰ ਦੀ ਦੇਤੀ।
ਚਾਰ ਵਾਰ ਤੇ ਚਾਹ ਪੀ ਲਈ ਆ।
ਚਾਰ ਵਾਰ ਕਿੱਦਾਂ ਪੀ ਲਈ? ਉਹਲੇ ਠੰਡੀ ਦੇ ਗਈ, ਮੈਨੂੰ ਕੀ ਪਤਾ, ਮੈਂ ਗਰਮ ਆ।
ਕਦੀ ਚਾਹ
ਰਹਿਣ ਦਿੱਤੀ ਉਹ ਜਰਾ ਕੁ ਤਾਂ।
ਕਦੀ ਚਾਹ ਠੰਡੀ, ਕਦੀ ਦੁੱਧ ਠੰਡਾ, ਕਦੀ ਰੋਟੀ ਠੰਡੀ, ਕਦੀ ਰੋਟੀ ਗਰਮ ਜ਼ਿਆਦਾ ਹੋ ਗਈ, ਕਦੀ ਲੂਣ ਜ਼ਿਆਦਾ ਪੈ ਗਿਆ।
ਕੰਮ ਕਰਨਾ ਤੇ ਖਾਣੀ ਹੈ ਰੋਟੀ।
ਇਸ ਘਰ ਦੇ ਵਿੱਚ ਜੇ ਤੁਸੀਂ ਰਹਿਣਾ ਨਾ ਦੋਨਾਂ ਮਾਂ ਪੁੱਤਾਂ ਨੇ, ਤੇ ਸਾਡੀ ਮੰਨੋ।
ਮੇਰੀ ਗੱਲ ਸੁਣ ਲੈ, ਮੈਂ ਵਿਹਲੀ ਨਹੀਂ ਰਹਿੰਦੀ। ਮੈਂ ਸਵੇਰ ਦੇ ਕਿੰਨੇ ਕੰਮ ਕੀਤੇ, ਕੱਲ੍ਹ ਵੀ ਚਾਰ ਦਾ ਮੈਂ ਹੀ ਪ੍ਰੋਗਰਾਮ ਕੀਤਾ।
ਕਹਿਣ ਡਿਆ।
ਨਹੀਂ ਤਾਂ ਦੋਨੇ ਮੋਟਰ ਤੇ ਕੁੱਲੀ ਪਾ ਲਓ ਤੇ ਦੋਨੇ ਜਾਣੇ ਰਹੋ।
ਰਹਿਣਾ ਇੱਥੇ ਤੇ ਦੇਖ ਲਓ।
ਦੇਖ ਲੈ, ਸੁਣ ਲੈ।
ਸਿੱਧੀ ਪੱਧਰੀ ਗੱਲ।
ਨਾ, ਆਹ ਜਿਹੜੇ ਤੇਰੇ ਬਣਾਉਣੇ ਹੋਣਗੇ ਤਾਂ ਫਿਰ ਉਹਨਾਂ ਚ ਨਾ, ਉਹਨਾਂ ਚੋਂ ਕੱਢਾਂਗੇ।
ਇਹਦੇ ਵਿੱਚ ਮੇਰੀ ਅੱਧੀ
ਇਹ ਸਾਡੇ ਮਾਂ ਪੁੱਤ ਦੇ ਕਮਰੇ।
ਤੁਹਾਡੇ ਐਵੇਂ ਮਾਂ ਪੁੱਤ ਦੇ ਆ?
ਜਾਓ ਆਪਣੇ ਬਣਾਓ।
ਸਾਡੀ ਕਮਾਈ ਆ ਇਹ।
ਤੁਹਾਡੀ ਕਾਹਦੀ ਕਮਾਈ ਓਏ?
ਅੱਧੇ ਪੈਸੇ ਮੇਰੇ ਲੱਗੇ ਇਹ ਚ।
ਓਏ ਜਾ ਕਿੱਥੋਂ ਪਏ ਇਹ?
ਪੱਲੇ ਧੇਲਾ ਤਾਂ ਕਰਦੀ, ਮੇਲਾ ਮੇਰਾ ਤੇਰੇ ਕੋਲ ਹੈ ਕੀ ਆ?
ਮੈਂ ਜਦੋਂ ਪੰਜਾਬ ਪੁਲਿਸ 'ਚ ਨੌਕਰੀ ਕੀਤੀ, ਮੈਂ ਅੱਧੇ ਪੈਸੇ ਲਾਏ ਆ।
ਮੈਂ ਕਹਿੰਦੀ ਪੁਲਿਸ ਦੀ ਨੌਕਰੀ, ਕਿਤੇ ਥਾਣੇਦਾਰ ਤਾਂ ਨਹੀਂ ਬਣ ਗਿਆ?
SHO ਸੀਗਾ ਮੈਂ।
ਓਹੋ, ਬੱਲੇ ਬੱਲੇ, ਬਸ ਕਰੋ ਜੀ, ਬਸ ਕਰੋ।
ਠੀਕ ਆ।
ਇਹ ਸਾਨੂੰ ਨਾ ਫੜ ਲਿਓ।
ਸਾਨੂੰ ਨਾ ਫੜ ਲੈ, ਤੈਨੂੰ ਹੀ ਫੜਨਾ ਸਭ ਤੋਂ ਪਹਿਲਾਂ ਮੈਂ।
ਲਫ਼ਜ਼ ਨਹੀਂ ਕਹਿਣਾ।
ਮੈਂ ਗੱਲ ਨਹੀਂ ਸੁਣ ਸਕਦਾ ਹੁਣ ਤੇਰੀ ਕੋਈ।
ਮੈਂ ਵੀ ਨਹੀਂ ਸੁਣ ਸਕਦੀ। ਮੈਂ ਚੰਮ ਲਾਉਣ ਵਾਲਾ ਕਿਹੜਾ ਜੰਮਿਆ ਓਏ?
ਆ ਮੰਮੀ ਕਹਿੰਦੀ ਮੈਂ ਕਈ ਵਾਰੀ ਲਾਇਆ।
ਆ ਇੱਧਰ ਨਹੀਂ ਲਾ ਆਣ ਕੇ।
ਚੱਲ ਆ ਨਹੀਂ ਹੁਣ ਆ।
ਇੱਧਰ ਆ, ਆ ਮੇਰਾ ਚੰਮ ਲਾ ਆਣ ਕੇ ਦੇਖਾਂ ਤੇ ਦਿਲ ਲਾਉਂਦੀ ਨੀ ਵੱਡੀ ਨੂੰ।
ਨਹੀਂ, ਇਸ ਘਰ ਵਿੱਚ ਇੱਕ ਗੁੰਡਾ ਰਾਜ ਚੱਲਦਾ ਆ।
ਮੇਰੀ ਚੱਲਦੀ ਇੱਥੇ।
ਨਹੀਂ, ਇਸ ਘਰ ਵਿੱਚ ਗੁੰਡਾ ਰਾਜ ਚੱਲਦਾ ਤੁਹਾਡਾ ਮਾਂ ਪੁੱਤ ਦਾ।
ਹਾਂ, ਕਿਉਂ ਗੁੰਡਾ ਕਿਉਂ ਆ?
ਮੈਂ
ਅਸੀਂ ਆਪਣੀ ਕਮਾਈ ਦਾ ਬਣਾਇਆ ਸਭ।
ਅਸੀਂ ਗੁੰਡਾ ਰਾਜ ਚ ਨਹੀਂ ਚੱਲਣ ਦੇਣਾ ਇਸ ਘਰ ਵਿੱਚ।
ਨਹੀਂ, ਤੇਰੇ ਤੁਸੀਂ ਚਲਾਓ ਜਾ ਕੇ ਆਪਣਾ।
ਤੁਸੀਂ, ਅਸੀਂ ਤੁਹਾਡਾ ਨਹੀਂ ਚੱਲਣ ਦੇਣਾ।
ਨਾ, ਸਾਡਾ ਇੱਥੇ ਚੱਲਣਾ।
ਚਲੋ, ਮੈਂ ਨਹੀਂ ਚੱਲਣ ਦੇਣਾ।
ਓਏ ਕੌਣ, ਤੂੰ ਕੌਣ ਹੈ?
ਇਸ ਘਰ ਦਾ ਅੱਧਾ ਮਾਲਕ।
ਦੇਖ, ਅੱਧਾ ਮਾਲਕ ਬੜਿਆ ਇੱਥੇ।
ਠੀਕ ਆ। ਇਸ ਗੱਡੀ ਵਿੱਚ ਝੂਟੇ ਵੀ ਲੈਨੀ ਤਾਂ ਮੇਰੀ ਬਦੌਲਤ ਲੈਨੀ ਆ, ਇਹ ਮੇਰੀ ਗੱਡੀ ਆ।
ਐ ਬੱਲੇ ਓ ਗੱਡੀਆਂ ਵਾਲਿਆ।
ਠੀਕ ਆ।
ਬੱਲੇ ਓ ਗੱਡੀਆਂ ਦੇ ਮਾਲਕਾ, ਉਹ ਗੱਡੀਆਂ ਦਾ ਮਾਲਕਾ ਹੀ ਖੜਾ।
ਓਏ ਉਹ ਤੇ
ਵਾਕਫੀਅਤ ਦਾ ਇੰਨਾ ਹੁੰਦਾ।
ਹੁਣ ਆ ਗਏ ਫੁਕਰੀ ਸੁਣਾਉਣ, ਹੁਣ ਫੁਕਰੀ ਸੁਣਾਉਣਗੇ। ਹਾਂਜੀ, ਕੀ ਹੁੰਦਾ ਬਾਕੀ ਪਤਾ?
ਮੈਂ ਕਿਹਾ ਵਾਕਫੀਅਤ ਦਾ ਇੰਨਾ ਹੁੰਦਾ ਵੀ ਉਹ ਜਿਹੜਾ ਮਨਵੀਰ ਨਹੀਂ ਵਿਆਹਿਆ ਜਿਹੜਾ ਆਹ ਗੁਰਜੀਤ ਦੇ, ਪੈਨਸ਼ਨ ਕੁਛ ਨਹੀਂ ਲੱਗਾ।
ਹਾਂ। ਹਾਂ।
ਕਿਹਦੀ ਗੱਲ ਹੈ?
ਬੀਬੀ, ਤੈਨੂੰ ਅਸੀਂ ਨਹੀਂ ਜਾਣਦੇ, ਤੂੰ ਘੱਟ ਨਾ ਕਰੇ।
ਫੇਰ ਮੈਨੂੰ ਕੋਠੇ ਤੇ ਮਿਲਣ ਗਏ ਉਹ ਵਿਚਾਰੇ, ਦੇਖ ਲੈ।
ਸੈਲੀਬ੍ਰਿਟੀ ਜੋ ਹੋਈ ਤੂੰ। ਮਿਲਣ ਗਏ ਕੋਠੇ ਤੇ। ਐਦਾਂ ਕਿ ਮੇਰੇ ਕਰਕੇ, ਮੇਰੇ ਕਰਕੇ।
ਇਹ ਕਹਿੰਦੇ ਹੁੰਦੇ ਸਵਾਲ ਨੂੰ ਸਲਾਮਾਂ ਆ।
ਮੇਰੇ ਕਰਕੇ ਸਲਾਮਾਂ ਦਾ।
ਜਾ ਤੂੰ ਤੇਰੇ ਤੇ ਦੇਖ, ਤੇਰੇ ਕਰਕੇ।
ਉਹ ਅੱਜ ਕੋਈ ਤੇ ਦੂਜੀ ਗੱਲ,
ਮੇਰਾ ਨਾਂ ਤੁਸੀਂ ਨਹੀਂ ਲੈਂਦੇ ਤਾਂ ਦੁਨੀਆ ਦੇ ਲੈ ਮੇਰੇ ਕਿੰਨਾ ਨਾਂ ਲੈਂਦੀ।
ਨਾ, ਅਸੀਂ ਕਿੱਥੇ ਲੈਨੇ ਆ? ਅਸੀਂ ਤੇ ਗਾਲਾਂ ਕੱਢਦੇ ਤੁਹਾਨੂੰ।
ਕਹਿੰਦੇ ਨੇ ਮੈਂ ਕੱਢ ਦੇਣਾ ਮੈਂ।
ਉਹ ਤਾਂ ਮੈਂ ਘਰ 'ਚ ਨਹੀਂ ਰਹਿਣ ਦੇਣਾ ਇਸ ਘਰ ਵਿੱਚ।
ਐ, ਬੱਲੇ ਓ ਪੁੱਤਾ। ਉਹ ਮੇਰਾ ਪੁੱਤ ਕਹੇਗਾ ਤਾਂ ਮੈਂ ਹੁਣੇ ਜਾਣ ਨੂੰ ਤਿਆਰ।
ਦੰਦ ਨਹੀਂ ਕੱਢਣੇ ਮੇਰੇ ਸਾਹਮਣੇ, ਅੱਖਾਂ ਨੀਵੀਆਂ।
ਹਾਂ, ਮੇਰੀਆਂ ਅੱਖਾਂ ਇੱਥੇ ਹੀ ਰਹਿਣੀਆਂ, ਅੱਖਾਂ ਤਾਂ ਅੱਗੇ ਰਹਿੰਦੀਆਂ।
ਤੁਸੀਂ ਇਸ ਘਰ ਵਿੱਚ ਦੋਨਾਂ ਮਾਵਾਂ ਪੁੱਤਾਂ ਨੇ ਗੁੰਡਾ ਰਾਜ ਚਲਾਇਆ, ਮੈਂ ਗੁੰਡਾ ਰਾਜ ਬੰਦ ਕਰਾਉਣਾ ਆ।
ਬੱਲੇ ਬੱਲੇ, ਉਹ ਸਾਡੇ ਜਿੰਨਾ ਰਾਜ ਕਹਿੰਦੇ ਚਲਾਉਣਾ।
ਇੱਥੇ ਚੱਲੇਗੀ।
ਅਸੀਂ ਜਿਹੜਾ ਰਾਜ ਚਲਾਇਆ, ਤੁਸੀਂ ਨਹੀਂ ਚਲਾ ਸਕਦੇ ਉਹ।
ਇੱਥੇ ਚੱਲੇਗੀ ਤੇ ਮੇਰੀ ਮਾਂ ਦੀ ਚੱਲੇਗੀ, ਤੇਰੀ ਬਸ।
ਦੀ ਬਹੁਤ ਚੱਲੇਗੀ ਇੱਥੇ।
ਇਹ ਉਹਦੀ ਚੱਲੇਗੀ।
ਕਿਉਂ, ਸਾਡੀ ਵੀ ਚੱਲੇਗੀ ਏਦਾਂ, ਜਿੱਦਾਂ ਸਾਡੀ ਚੱਲਦੀ, ਏਦਾਂ ਤੇਰੀ ਮਾਂ ਚੱਲੇਗੀ।
ਪਾਪੇ ਕੋਲ ਭੇਜ ਦਿਆਂਗਾ, ਮਹਿੰਗੇ ਕੋਲ ਹੁਣੇ ਹੀ। ਜੇ ਜ਼ਿਆਦਾ
ਪਾਪਾ ਛੱਡ ਕੇ ਚਲੇ ਗਿਆ, ਕਈ ਚਿਰ ਹੋ ਗਿਆ, ਕਿਤੇ ਭੁੱਲ ਵੀ ਗਏ, ਕਿੰਨਾ ਚਿਰ ਹੋ ਗਿਆ। ਪਾਪੇ ਨੇ ਮੈਨੂੰ ਲੈਣ ਆਉਣਾ।
ਡਰਮ 'ਚ ਬੰਦ ਕਰ ਦਿਆਂਗਾ, ਉੱਪਰੋਂ ਬੰਦ ਕਰ ਦਾਂਗਾ।
ਉਹ ਤੇਰੇ ਵਰਗੇ ਕਈ ਤੁਰੇ ਫਿਰਦੇ ਆ, ਮੈਂ ਕੀ ਜਾਣਦੀ ਤੇਰੇ ਵਰਗੇ ਨੂੰ।
ਕਈ ਤੁਰੇ ਫਿਰਦੇ ਆ, ਮੇਰੇ ਵਰਗੇ ਨਹੀਂ ਹੋਣੇ ਫੇਰ, ਹੋਰ ਹੀ ਹੋਣੇ।
ਵਰਗੇ ਹੀ ਆ ਹੁੰਦੇ।
ਜੇ ਮੈਂ ਚਾਹਵਾਂ ਤੇ ਇਸ ਘਰ ਚੋਂ ਪੈਰ ਬਾਹਰ ਪੈ ਸਕਦਾ ਤੇਰਾ, ਨਹੀਂ ਤੇ ਨਹੀਂ।
ਆਪ ਵੜ ਦੇ ਦਾ ਪੁੱਤ, ਕੱਢ ਮੈਨੂੰ ਬਾਹਰ।
ਹੈਗਾ ਹੀ ਮੈਂ।
ਆ ਕੱਢ ਬਾਹਰ।
ਆਵਾਂ ਫੇਰ ਆਪਣੀ ਆਈ ਤੇ?
ਆ ਜਾ, ਮੈਨੂੰ ਤੇਰਾ ਡਰ ਆ?
ਫੇਰ ਤੂੰ ਕਹਿਣਾ ਅਮਰਤ ਛੱਡ ਦੇ।
ਕਿਉਂ? ਮੈਂ ਜਾ ਨਹੀਂ ਸਕਦੀ, ਮੇਰਾ ਘਰ ਆ, ਮੇਰਾ ਘਰ।
ਮੇਰਾ ਸਿਰਫ ਇੱਕ ਮੇਰਾ ਸਿਰਫ ਇੱਕ ਤੇਰੇ ਨਾਲ ਪਿਆਰ ਆ, ਮੈਂ ਤਾਂ ਨਹੀਂ ਕੁਛ ਕਹਿਣਾ, ਨਹੀਂ ਤੇ
ਮੈਂ ਮਾਲਕ ਆ ਘਰ ਦੀ। ਤੂੰ ਪਿਆਰ ਉਹ ਰਹਿਣ ਦੇ, ਮੈਨੂੰ ਕੱਢ ਬਾਹਰ।
ਮੈਨੂੰ ਇੱਕ ਦਿਨ ਭਾਪੇ ਦਾ ਫੋਨ ਆਇਆ ਸੀ ਮਹਿੰਗੇ ਦਾ, ਕਹਿੰਦਾ ਇਹਨੂੰ ਜਰਾ ਕੱਸ ਕੇ ਰੱਖੋ, ਇਹ ਵਿਗੜਦੀ ਜਾਂਦੀ ਆ। ਭਾਪੇ ਨੇ ਕਿਹਾ ਮੈਨੂੰ ਇਹ ਗੱਲ।
ਪਾਪਾ ਤਾਂ ਬਹੁਤ, ਮੈਂ ਕਹਿੰਦੀ ਇੱਥੇ ਬੈਠੇ ਆਈ, ਇੱਥੇ ਲਾਗੇ ਆਣ ਕੇ।
ਕਹਿੰਦਾ ਇਹਨੂੰ ਮੈਂ ਚੰਡਿਆ ਨਹੀਂ, ਤਾਂ ਹੀ ਇਹ ਥੋੜਾ ਜਿਹਾ ਨਾ ਮਤਲਬ ਅਸਮਾਨੇ ਉੱਡਣ ਲੱਗ ਪਈ ਹੈ ਬੀਬੀ। ਮੈਂ ਕਿਹਾ ਸਾਡੇ ਕੋਲ ਤਾਂ ਨਹੀਂ ਹੁਣ ਸੂਤ ਆਉਂਦੀ ਹੁਣ।
ਚੰਡਿਆ ਚੰਡਿਆ ਨਹੀਂ। ਮੈਂ ਪਾਪੇ ਨੂੰ ਚੰਡ ਕੇ ਰੱਖੇ ਆਏਗਾ ਵੀ ਕਿੰਨੀ ਵਾਰ ਫੀਮ ਛੜਾਈ ਉਹਦੀ ਮੈਂ। ਰਾਮ ਦੇ ਤਾਂ ਤੈਨੂੰ ਹੀ ਤਦੇ ਤੇਰੀਆਂ ਤਰਲੇ ਕੱਢਦੀ ਆਂ।
ਫੀਮ, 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 ਹਰ ਵੇਲੇ ਫੀਮ ਉਹਦੀ ਛਡਾਤੀ, ਮੈਂ ਛੱਡਤੀ, ਮੈਂ ਖਾਨਾ ਜਾਂ ਮੇਰਾ ਪਾਪਾ ਖਾਂਦਾ ਸੀ?
ਹਾਂ।
ਬਦਨਾਮ ਕੀਤਾ ਤੁਸੀਂ।
ਨਾ ਨਾ, ਤੂੰ ਤਾਂ ਖਾਂਦਾ ਉਹ ਨਹੀਂ, ਸੁਣ ਮੇਰੀ ਗੱਲ, ਇਹ ਕਹਿੰਦੇ ਹੁੰਦੇ ਆ, ਸਿਆਣੇ ਕਹਿੰਦੇ ਆ ਕਿ ਜੇ ਬੱਲਾ ਨਾ ਹੋਏਗਾ ਤਾਂ ਮੱਥੇ ਫੁੱਲੀ ਤਾਂ ਹੋਏਗੀ ਜ਼ਰੂਰ।
ਤੁਹਾਡੀ ਸਕੀਮ ਸੀਗੀ ਉਹਨੂੰ ਬਦਨਾਮ ਕਰਨ ਦੀ।
ਉਹ ਗੱਲ ਹੈ।
ਹਾਂ, ਉਹਦਾ ਕੀ ਮਤਲਬ?
ਉਹਦਾ ਮਤਲਬ ਇਹ ਵੀ ਗਾਂ ਨੇ ਬੱਚਾ ਦਿੱਤਾ ਤੇ ਉਹ ਬੱਲਾ ਹੈ ਨਹੀਂ ਤਾਂ ਤੇ ਇੰਨਾ ਕੁ ਨਿਸ਼ਾਨ ਸੀਗਾ।
ਮੈਂ ਕਿਹਾ ਆ ਆਪਣੇ ਬੇਵਕੂਫ ਨੂੰ ਲੈ ਕੇ ਦਿੱਤਾ ਸੀ ਉਦਣ
ਹਾਂ,
ਹਾਂ।
ਉੱਥੇ ਨਵਾਂ ਸ਼ਹਿਰ ਆ ਹੈਲੀਕਾਪਟਰ ਲੁਕਾ ਕੇ ਰੱਖਤੇ।
ਤੇ ਤੂੰ ਹੁਣ ਵੀ ਜਦ ਬਾਬਾ ਖਾਂਦਾ ਸੀ ਤੇ ਪੋਤਾ ਵੀ ਫੇਰ ਤਾਂ ਲੋਕਾਂ ਨੇ ਇਹੋ ਹੀ ਕਹਿਣਾ ਨਾ, ਇਹੋ ਹੀ ਕਹਿਣਾ ਲੋਕਾਂ ਨੇ।
ਆਹ ਦੇਖ,
ਦੇਖਿਆ ਕਦੀ ਖਾਂਦੇ ਤੂੰ?
ਮੈਨੂੰ ਦੱਸ ਕੇ ਖਾਣੀ ਤੂੰ।
ਦੇਖਿਆ ਕਦੀ ਖਾਂਦੇ?
ਉਹ ਵੀ ਤਾਂ ਚੋਰੀ ਖਾਂਦਾ ਰਿਹਾ ਏਦਾਂ ਹੀ, ਏਦਾਂ ਹੀ ਕਰਦਾ ਰਿਹਾ।
ਹਾਂ, ਤੇ ਫਿਰ ਦੇਖਿਆ ਕਦੀ? ਕਦੀ ਸਾਹਮਣੇ ਵੇਖਿਆ?
ਇਹ ਹੋ ਜਾਣਾ ਸਾਹਮਣੇ, ਹੋ ਜਾਂਦਾ, ਇਹ ਹੋ ਜਾਂਦਾ ਸਾਹਮਣੇ।
ਹੋ ਜਾਣਾ ਕਿੱਦਾਂ ਸਾਹਮਣੇ? ਕਿੱਦਾਂ ਹੋ ਜਾਣਾ? ਕਿੱਦਾਂ ਹੋ ਜਾਣਾ?
ਹੋਇਆ ਨਹੀਂ ਉਹਦਾ ਸਾਹਮਣੇ?
ਹਾਂ, ਤੇ ਮੇਰਾ ਕਿੱਦਾਂ ਹੋ ਜਾਣਾ?
ਹਾਂ, ਉਹਦਾ ਵੀ ਹੋਇਆ ਸਾਹਮਣੇ। ਉਹ ਉਹਨੇ ਨਹੀਂ ਛੱਡਿਆ ਤੇ ਉਹ ਛੱਡ ਗਈ।
ਬਦਨਾਮ ਕਰਨ ਤੇ ਲੱਕ ਬੰਨਿਆ ਬੀਬੀ ਐ ਤੂੰ। ਤੈਨੂੰ ਮੈਂ ਤੇਰਾ ਮੈਨੂੰ ਕਰਨਾ ਪੈਣਾ ਮੈਨੂੰ ਜੁਗਾੜ ਕੋਈ, ਇਦਾਂ ਨਹੀਂ ਗੱਲ ਬਣਨੀ।
ਮੈਂ ਕਿਹਾ ਤੇਰੇ ਵਰਗੇ ਕਈ ਤੁਰੇ ਫਿਰਦੇ ਓਏ, ਕੰਮ ਕਰ ਜਾ ਕੇ ਉੱਧਰ।
ਬਦਨਾਮ ਨਾ ਕਰੀ ਅੱਜ ਤੋਂ ਬਾਅਦ।
ਕੀ ਆਖਿਆ?
ਅੱਜ ਤੋਂ ਬਾਅਦ ਬਦਨਾਮ ਕਰਨ ਦੀ ਕੋਸ਼ਿਸ਼ ਨਾ ਕਰੀ ਮੈਨੂੰ।
ਮੈਂ ਤੈਨੂੰ ਕਾਹਦਾ ਬਦਨਾਮ ਕੀਤਾ?
ਅੱਜ ਤੋਂ ਬਾਅਦ ਨਾ ਕਰੀ, ਹਾਸੇ ਨਾਲ ਰਿਹਾ ਹਾਸਾ, ਨਹੀਂ ਤੇ ਮੈਂ ਭੁੱਲ ਜਾਣਾ ਮੇਰੀ ਬੀਬੀ ਆ।
ਹਾਸੇ ਨੇ ਹੱਸਾ ਰਿਹਾ। ਭੁੱਲ ਜਾ, ਭੁੱਲ ਜਾ ਤੂੰ।
ਤਾਂ ਫੇਰ ਵੇਖ ਲਈ ਫੇਰ।
ਨਾ ਤੂੰ ਬੜਾ ਮੈਨੂੰ ਕੋਈ ਵੀ।
ਤਾਂ ਫੇਰ ਇੱਕੀਆਂ ਦੀ 31 ਪੈਣਗੀ ਭਾਜੀ।
ਕੋਈ ਗੱਲ ਨਹੀਂ, ਫੜ ਲੈ, ਹੋ ਲੈਣ ਦੇ।
ਆਹੋ, ਤਾਂ ਫੇਰ ਮੁੜ ਕੇ ਪੈਰ ਛੱਡ ਜਾਣੇ ਤੂੰ।
ਤੂੰ ਨਵੀਆਂ ਭਾਜੀਆਂ ਚਾੜਦਾ ਚਾੜ ਲੈ। ਮੇਰੇ ਪੈਰ ਬੜੇ ਜੰਮੇ।
ਨਹੀਂ ਛੱਡ, ਤੂੰ ਛੱਡ ਜਾਣੇ ਆ।
ਮੈਂ ਜਦੋਂ ਛੱਡਣੇ ਸੀ ਮੈਂ ਉਦੋਂ ਨਹੀਂ ਪੁੱਤਰਾ ਛੱਡੇ।
ਮੇਰੇ ਅੱਗੇ ਨਹੀਂ ਫੇਰ ਟਿਕਣੇ ਪੈਰ ਤੇਰੇ।
ਮੇਰੇ ਪੈਰ ਨਹੀਂ ਜਾ ਸਕਦੇ ਇੱਥੋਂ।
ਮੈਂ ਤਾਂ 100-100 ਕਿੱਲੇ ਦਾ ਕਬਜ਼ਾ ਕਰਾ ਲਿਆ, ਛਡਾ ਲਿਆ, ਤੂੰ ਕੀ ਚੀਜ਼ ਆ ਬੀਬੀ ਮੇਰੇ ਅੱਗੇ?
ਉਹ ਵੱਖਰੀ ਗੱਲ ਹੈ ਤੇਰੀ।
ਉਹ ਵੱਖਰੀ ਵੁਖਰੀ ਗੱਲ ਨਹੀਂ, ਮੇਰੇ ਮੂਹਰੇ ਫੇਰ ਜੀ ਜੀ ਕਰਨਾ ਪੈਣਾ ਆ, ਫਿਰ ਨਿਮਰਤਾ ਸਹਿਤ ਹੱਥ ਜੋੜ ਕੇ ਖਹਿੜਾ ਛਡਾਉਣਾ, ਫਾਇਦਾ ਕੀ ਆ?
ਤੇਰੇ ਗਾੜੀ ਮੈਂ ਜੀ ਜੀ ਨਹੀਂ ਕਰਨਾ।
ਇਹਦਾ ਚਾਰਜਰ ਪਤਾ ਨਹੀਂ ਕਿਹੜਾ ਕਿੱਦਾਂ ਦਾ, ਦੇਖੀ ਭਲਾ।
ਕਿੱਦਾਂ?
ਆ ਉਧਰ ਦੱਸੋ ਆਪਣੇ ਰਣਜੀਤ ਬਾਵਾ ਸਾਹਿਬ ਨੂੰ ਕੀ ਕਹਿ ਰਹੇ ਨੇ।
ਆ ਮੈਂ ਨਹੀਂ, ਇਹ ਕੀ ਬੋਲਦਾ ਮੈਨੂੰ ਇਹ ਪਤਾ ਸੁਣਦਾ ਤੂੰ?
ਯਾਰ ਜੁਰਤ ਆ ਕੋਈ ਕੀ ਮੈਨੂੰ ਕੁਛ ਕਹਿ ਜਵੇ ਕੋਈ?
ਹੈਂ? ਹੈਂ?
ਮੇਰਾ ਇਸ ਘਰ ਵਿੱਚ ਗੁੰਡਾ ਰਾਜ ਚੱਲਦਾ ਆ, ਮੇਰਾ ਤੇ ਮੇਰੀ ਮੰਮੀ ਦਾ।
ਆ ਦੇਖ ਲੈ, ਤੁਹਾਡਾ ਨਹੀਂ ਰਾਜ ਚੱਲਦਾ, ਸਾਡਾ ਚੱਲਦਾ ਹੈ।
ਛੋਟੇ ਨੂੰ ਮੈਂ ਭੇਜਤਾ ਕੈਨੇਡਾ, ਮੈਂ ਚੱਲ ਤੂੰ ਨਹੀਂ ਇੱਥੇ ਰਹਿਣਾ, ਠੀਕ ਆ, ਇੱਥੇ ਮੈਂ ਸਰਦਾਰੀ ਕਰੂੰਗਾ।
ਐ ਬੱਲੇ ਓਏ,
ਹਟਾ ਲੂੰਗਾ ਮੈਂ, ਹਟਾ ਲੂੰਗਾ। ਮੈਨੂੰ ਤੇ ਮੈਂ ਵੱਡੇ ਵੱਡੇ ਸਿੱਧੇ ਕਰਤੇ।
ਬੱਲੇ ਬੱਲੇ।
ਬੀਬੀ, ਇਹ ਕਿਹੜੀ ਗੱਲਾਂ ਚੋਂ ਗੱਲ ਆ?
ਉਹ ਤੈਨੂੰ ਜਾਣਦਾ, ਤੈਨੂੰ ਜਾਣਦਾ ਕੌਣ?
ਮੈਂ ਕਿਹਾ ਚਾਰਜਰ ਕਿੱਦਾਂ ਦਾ ਭਲਾ ਇਹਦਾ, ਦੇਖੀ।
ਲੀਡ وی دتی۔
ਆ ਗਿਆ ਮੈਂ ਮੋਟਰ ਤੋਂ ਹੋ ਕੇ, ਮੈਨੂੰ ਅਜੇ ਕੰਮ ਆ ਥੋੜ੍ਹਾ ਜਿਹਾ, ਕਰਦਾ ਮੈਂ ਤੇਰੇ ਨਾਲ ਰਾਤ ਗੱਲ।
کی کم آ تینوں؟
ਮੈਨੂੰ ਕੰਮ ਐ ਦੱਸਣਾ ਜ਼ਰੂਰੀ ਨਹੀਂ ਸਮਝਦਾ ਕੋਈ, ਠੀਕ ਆ? ਮੈਂ ਕੋਈ ਜ਼ਰੂਰੀ ਨਹੀਂ ਸਮਝਦਾ ਦੱਸਣਾ, ਠੀਕ ਆ? ਕਿ ਮੈਂ ਦੱਸ ਕੇ ਜਾਵਾਂ ਕਿੱਥੇ ਚੱਲਾਂ, ਕਿੱਥੇ ਨਹੀਂ।
ਸਵੇਰ ਦਾ ਉਜੜਿਆ ای تاں ہن آیا توں۔
ਮੇਰੀ ਮਰਜ਼ੀ ਆ, ਮੈਂ ਜਿੱਥੇ ਮਰਜ਼ੀ।
ਮੈਨੂੰ ہن ملیا سویر۔
ਮੈਨੂੰ ਆਜ਼ਾਦੀ ਹੈ ਜਾਣ ਦੀ, ਮੈਂ ਇਸ ਘਰ ਵਿੱਚ ਆਮ ਨਾਗਰਿਕ ਹਾਂ ਇੱਕ।
ਤੈਨੂੰ ਪਤਾ ای آ، ایہہ تاں جا نہیں سکدی آ، ਮੈਂ جتھے مرضی پھراں نا۔
ਮਰਜ਼ੀ ਫਿਰਾਂ। ਮੈਂ ਲੈ ਕੇ ਜਾਣਾ ਵੀ ਨਹੀਂ। ਪਾ ਦਾਂਗੇ ਬੂਟਿਆਂ ਨੂੰ ਪਾਣੀ।
ہاں۔
ਮੈਂ ਲੈ ਕੇ ਜਾ ਵੀ ਨਹੀਂ ਸਕਦਾ। ਇੱਕ ਦਿਨ ਮੋਟਰ ਤੇ ਖੜਿਆ ਤਾਂ ਫੁੱਲ ਪਾ ਤੇ ਮੈਨੂੰ।
کی کیتا فیر میں؟
ਫੇਰ ਮੈਨੂੰ ਫੁੱਲ ਪਾ ਤੇ।
تے توں کی پایا مینوں؟
ਮੈਨੂੰ ਸਰੋਪਾ ਪਾਉਂਦੀ ਗਲ 'ਚ ਕਿ ਮੇਰੇ ਪੋਤੇ ਨੇ ਮੈਨੂੰ ਖੜਿਆ। ਕੀਤੀ ਕੋਈ ਕਦਰ?
ਸਰੋਪਾ ਪਾਉਣਾ۔
ਕੋਈ ਮੈਨੂੰ, ਕੋਈ ਮੇਰੀ ਸ਼ਲਾਘਾ ਕੀਤੀ ਹੋਏ ਕੋਈ?
ਮੈਂ ਮੇਰੇ ਕੋਲ ਤੂੰ ਵੀਡੀਓ ਬਣਾ ਲਈਆਂ, ਗਾਣੇ ਸੁਣ ਲਏ, ہور سواہ کھانی؟ ہاں، ਗਾਣੇ ਜ਼ੋਰ ਨਾਲ ਸੁਣਾਏ ਮੇਰੇ ਕੋਲ, ਜ਼ੋਰ ਨਾਲ ਗਾਣੇ ਸੁਣੇ ਇਹਨੇ।
ਮੈਂ ਕਿਹਾ ਨਾ।
ਅੱਜ ਤੇ ਲਾ ਕੇ ਨਾ ਮੈਨੂੰ ਗਾਣਿਆਂ ਗੁਣਿਆਂ ਦਾ ਕੋਈ ਨਹੀਂ ਕਹਿਣਾ।
ਇੱਕ ਦੀ ਛੱਡ ਕੇ ਪੰਜ ਸੁਣਾਏ ਕਰੇਂਗੀ।
ਮੈਂ ਕਿਹਾ ਮੈਂ ਬਿਲਕੁਲ ਨਹੀਂ।
ਉਹ ਕੋਈ ਨਹੀਂ, ਮੈਨੂੰ ਕਿਹੜੇ ਰਾਹ ਨਹੀਂ ਆਉਂਦੇ, ਮੈਂ ਕੋਈ ਕੱਚਾ ਨਹੀਂ, ਮੈਂ ਕੋਈ ਕੱਚਾ ਕੂਲਾ ਖਿਡਾਰੀ ਆ?
ਤੁਸੀਂ ਆਪੇ ਗਾਓ
ਲੈ, ਤੇਰੇ ਕੋਲ ਹੀ ਸੁਣਨੇ ਆ।
ਨਹੀਂ, ਸੁਣਨ ਵਾਲੀਆਂ ਕਹਿੰਦੀਆਂ ਸੁਣਾ ਤੇ ਉਹ ਚ ਕਿਹੜਾ ਕੋਈ ਮਾੜੇ ਗਾਣੇ ਆ?
ਲੈ।
ਨਹੀਂ ਨਾ, ਚੰਗੇ ਨਹੀਂ ਲੱਗਦੇ।
ਚੰਗੇ।
ਚੰਗਾ ਨਹੀਂ ਲੱਗਦਾ ਹੁਣ ਬੁੱਢੇ ਬਾਰੇ ਏਦਾਂ ਦੇ ਗਾਣੇ ਗਾਉਂਦੇ ਹੁਣ।
ਤੈਨੂੰ ਕਦੀ
ਤੈਨੂੰ ਕੌਣ ਜਾਣਦਾ? ਇਹ ਮੇਰੇ ਕਰਕੇ ਸਭ ਕੁਝ।
ਆਲ ਵਰਲਡ ਵਾਈਡ ਫੇਮਸ ਆ ਤੇਰਾ ਪੋਤਾ।
ਹਾਂ, ਮੇਰਾ ਪੋਤਾ।
ਹਾਂ।
ਅਰੇ ਫਿਰ ਮਿਲਦੇ ਨਾ।
ਮੇਰੇ ਕਰਕੇ।
ਦਾਦੀ ਕਰਕੇ, ਦਾਦੀ ਕਰਕੇ।
ਕਹਿੰਦੇ ਦਾਦੀ ਨੂੰ ਚਲਾ ਤਾ ਤੁਸੀਂ। ਉਹ ਮੈਂ
ਸਾਰੇ ਮੁਲਕ ਦੇ ਖਿੱਲਰ ਗਈ ਦਾਦੀ।
ਦਾਦੀ ਖਿੱਲਰਦੀ ਕਿੱਥੇ ਸੀਗੀ, ਮੈਂ ਖਿਲਾਰੀ ਆ।
ਤਾਂ ਤੂੰ ਮੇਰੇ ਤੋਂ ਬਗੈਰ ਕੋਈ ਕਿਸ ਕੰਮ ਦਾ ਓਏ?
ਬੀਬੀ, ਮੈਨੂੰ ਪਹਿਲਾਂ ਵੀ ਦੁਨੀਆ ਦੇ ਵਿੱਚ ਬੜੀ ਪ੍ਰਸਿੱਧੀ ਮਿਲੀ ਆ। ਮੈਨੂੰ ਕੋਈ ਅੱਜ ਦੇ ਨਹੀਂ ਲੋਕ ਨਵੇਂ ਜਾਣਦੇ।
ਮੈਨੂੰ ਸਭ ਜਾਣਦੇ, ਮੈਨੂੰ ਸਭ ਜਾਣਦੇ। ਮੈਂ ਕਿਸੇ ਨੂੰ
ਜਾ ਫੇਰ, ਅੱਜ ਤੇ ਤੈਨੂੰ ਫੇਰ ਖਤਮ ਤੇਰੇ ਨਾਲ ਸਿਸਟਮ ਆਪਣਾ।
ਚੱਲ ਕੋਈ ਗੱਲ।
ਸਤਿ ਸ੍ਰੀ ਅਕਾਲ ਆ ਫੇਰ ਤੇਰੇ ਨਾਲ।
ਚੱਲ ਠੀਕ ਆ।
ਮੈਨੂੰ ਬੁਲਾਈਂ ਨਾ ਅੱਜ ਤੋਂ ਬਾਅਦ।
ਨਾ ਬੋਲੀਂ, ਨਾ ਬੋਲੀਂ, ਨਾ ਬੋਲੀਂ।
ਇਹ ਦੇਖ ਲਾ ਫੇਰ, ਅੱਜ ਤੋਂ ਸੋਚ ਲਾ।
ਸੋਚਣਾ ਮੈਂ ਕੀ ਆ?
ਮੈਂ ਬੁਲਾਉਣਾ ਹੈ ਨਹੀਂ।
ਚੱਲ ਦਫਾ ਹੋ ਜਾ।
ਹੁਣ ਨਾ ਕਹਿ ਦੀਂ ਦਫਾ ਹੋ ਜਾ। ਹੁਣ ਨਾ ਜ਼ਬਾਨ ਚੋਂ ਕਹਿ ਦੀਂ ਦਫਾ ਹੋ ਜਾ।
ਮੈਂ ਕਹਿਣਾ।
ਦੱਸ ਕਹਿ ਕੇ।
ਮੈਂ ਕਹਿਣਾ।
ਦੱਸ ਕਹਿ ਕੇ।
ਤੂੰ ਕੀ ਕਰੇਗਾ ਓਏ?
ਕਹਿ ਇੱਕ ਵਾਰੀ, ਕਹਿ ਦਫਾ ਹੋ ਜਾ।
ਕਰੇਗਾ? ਕਹਿ ਦਫਾ ਹੋ।
ਹੁਣ ਨਾ ਕਹੀਂ ਫੇਰ ਕਿਤੇ।
ਆਹ, ਕਹਿ ਤਾ ਜਿਹੜਾ ਕਹਿਣਾ।
ਜਾ ਫੇਰ, ਚੱਲਾ ਜੱਟ ਖੇਤਾਂ 'ਚ।
ਮੇਰਾ ਦਿਮਾਗ ਨਾ ਚੱਟ, ਦਫਾ ਹੋ ਜਾ ਤਾਂ।
ਮੇਰੀ ਬੁੱਗੀ ਆ ਤੂੰ, ਮੇਰੀ ਲਵ you ਆ।
ਗੋਲੀਆਂ ਸੁੱਟ ਕੇ ਆਉਂਦਾ ਤਾਂ ਭੌਂਕਦਾ।
ਗੋਲੀ ਲੈ ਕੇ ਦਿੱਤੀ ਕਿਸੇ ਦਿਨ ਜਿਹੜੀ ਗੋਲੀਆਂ ਸੁੱਟ ਕੇ? ਬੜਾ ਤੈਨੂੰ ਪਤਾ ਗੋਲੀਆਂ ਖਾ ਕੇ ਭੌਂਕਦਾ ਮੈਂ। ਜਾ, ਤੈਨੂੰ ਛੱਡਿਆ ਅੱਜ ਤੋਂ ਬਾਅਦ ਤੇਰਾ ਜਰਾਨਾ।
ਛੱਡ ਦੇ, ਛੱਡ ਦੇ।
ਕੋਈ ਨਹੀਂ ਲੱਗਦੀ ਤੂੰ ਮੇਰੀ।
ਕੋਈ ਗੱਲ ਨਹੀਂ।
ਚੱਲ ਠੀਕ ਆ ਫੇਰ। ਲਓ ਜੀ, ਕੱਲ੍ਹ ਵਾਂਗੂ ਆ ਗਏ ਸ਼ਾਮ ਨੂੰ ਫੇਰ ਮੋਟਰ ਤੇ ਬੀਬੀ ਨਾਲ ਗੱਲਾਂ ਬਾਤਾਂ ਮਾਰ ਕੇ, ਤੇ ਬੂਟਿਆਂ ਨੂੰ ਪਾਣੀ ਪੂਣੀ ਪਾ ਦਈਦਾ। ਹਲੇ ਗਰਮੀ ਬੜੀ ਹੁੰਦੀ ਆ, ਆਪ ਤੁਹਾਨੂੰ ਪਤਾ ਇੰਨੀ ਵਾਰੀ ਤੇਹ ਲੱਗ ਜਾਂਦੀ ਆ ਤੇ ਫੇਰ ਬੂਟਿਆਂ ਨੂੰ ਵੀ ਪਾਣੀ ਪਾਉਣਾ ਬਣਦਾ ਆ, ਹਨਾ। ਸੋ ਇਸ ਕਰਕੇ ਬੂਟਿਆਂ ਨੂੰ ਪਾਣੀ ਪਾਉਣ ਆਏ ਆ ਤੇ ਕੈਨੀ ਫੜ ਲਈਏ ਤੇ ਕੈਨੀ ਨਾਲ ਪਾ ਦਿੰਦੇ ਆ ਥੋੜ੍ਹਾ ਥੋੜ੍ਹਾ, ਚੱਲ ਜਿੰਨਾ ਕੁ ਪੈਂਦਾ ਆ।
ਪਤਾ ਬਾਲਟੀ ਵੀ ਹੈਗੀ ਆ, ਬਾਲਟੀ 'ਚ ਸਮਾਨ ਬੜਾ ਪਿਆ ਆ। ਐਨਕਾਂ ਇਸ ਕਰਕੇ ਲਾਈਆਂ ਆ, ਮੈਂ ਲਾਈਆਂ ਤੇ ਹੈ ਨਹੀਂ ਕਦੀ, ਪਰ ਅੱਜ ਪਹਿਲੀ ਵਾਰੀ ਲਾਈਆਂ ਆ। ਇਹਦਾ ਕਾਰਨ ਇੱਕ ਇਹ ਆ ਕਿ ਭੁੰਡੀ ਬਹੁਤ ਪੈਂਦੀ ਆ, ਠੀਕ ਆ ਜੀ। ਤੇ ਦੂਜੀ ਮੋਟਰ ਚਲਾ ਕੇ ਵੇਖੀਏ, ਖੁਰਲੀ ਚੋਂ ਪਾਣੀ ਖਤਮ ਹੋ ਗਿਆ। ਜੇ ਤੇ ਲਾਈਟ ਹੋਈ, ਠੀਕ, ਨਹੀਂ ਹੈਗੀ ਲਾਈਟ। ਪਤਾ ਨਹੀਂ ਕੌਣ ਗੰਦਾ ਕਰ ਗਿਆ, ਦੇਖੋ ਕੀ ਹਾਲ ਕਰਤਾ ਪਾਣੀ ਦਾ। ਭੈਣ ਚੋ, ਲੋਕੀ ਐਡੇ ਬੇਵਕੂਫ ਆ ਨਾ ਵੀ ਤੁਸੀਂ ਕੋਈ ਹੱਥ ਪੈਰ ਧੋਣੇ ਆ ਜਾਂ ਕੋਈ ਕਰਨਾ, ਬੰਦਾ ਬਾਹਰ ਨਿਕਲ ਕੇ ਹਨਾ ਕਰ ਲਵੇ, ਵਿੱਚ ਵੜ ਕੇ ਕਿਸੇ ਨੇ ਧੋਤੇ ਆ ਤੇ ਪਾਣੀ ਸਾਰਾ ਗੰਦਾ ਕਰ ਛੱਡਿਆ। ਆਹ ਹਾਲ ਆ। ਚਲੋ ਕੀ ਕਰ ਸਕਦੇ ਆ। ਆਹ ਬੂਟੇ ਇਹਨਾਂ ਨੂੰ ਪਾਉਣਾ ਪਾਣੀ ਪੂਣੀ। ਤੇ ਆ ਗਏ ਆ ਘਰ, ਬੂਟਿਆਂ ਨੂੰ ਪਾਣੀ ਪੂਣੀ ਪਾ ਕੇ, ਤੇ ਵਲੌਗ ਦੀ ਇਸੇ ਦੇ ਨਾਲ ਸਮਾਪਤੀ ਆ। ਸੋ ਨਵੇਂ ਵਲੌਗ ਦੇ ਵਿੱਚ ਮਿਲਾਂਗੇ। ਇਸ ਵਲੌਗ ਨੂੰ ਤੁਸੀਂ ਪਿਆਰ ਦੇਣਾ ਆ ਜੇ ਤੁਹਾਨੂੰ ਵਧੀਆ ਲੱਗੇ ਤਾਂ। ਸੋ ਕੋਸ਼ਿਸ਼ ਕਰੀਦੀ ਆ, ਜੇ ਕੋਈ ਨਈ ਚੀਜ਼ ਵਧੀਆ ਲੱਗਦੀ ਤੇ ਉਹ ਜ਼ਰੂਰ ਦੱਸਿਆ ਕਰੋ। ਸੋ ਨਵੇਂ ਵਲੌਗ ਦੇ ਵਿੱਚ ਮਿਲਦੇ ਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। DHAMI VLOGS ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। ਓਕੇ ਜੀ, thank you.